ਬਹੁਤ ਦੁਖਦਾਈ ਗੱਲ ਆ ਹਨਾ ਕਿ ਵੀ ਪੰਜਾਬ ਦੇ ਵਿੱਚ ਆਪਾਂ ਸਿੱਖਾਂ ਦੇ ਮੁੰਡੇ ਹੋਈਏ ਹਨਾ, ਜਿਨ੍ਹਾਂ ਨੇ ਮੁਗਲਾਂ ਨੂੰ ਉੱਥੋਂ ਦਵੱਲਿਆ, ਅਬਦਾਲੀਆਂ ਨੂੰ ਦਵੱਲਿਆ ਹਨਾ, ਅੰਗਰੇਜ਼ਾਂ ਨਾਲ ਟੱਕਰ ਲਈ ਰੱਖੀ, ਉਹਨਾਂ ਨੂੰ ਅੱਜ ਆਪਦੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਸੜਕਾਂ ਤੇ ਧਰਨਾ ਲਾਉਣਾ ਚਾਹੀਦਾ। ਜੇ ਉਹ ਮੁੰਡੇ ਸਾਬਤ ਸੂਰਤ ਹੁੰਦੇ, ਗੁਰੂ ਕਹੇ ਤੇ ਚੱਲੇ ਹੁੰਦੇ, ਉਹਨਾਂ ਕੋਲੇ ਵੀ ਵਾਪਸ ਵਾਪਸ ਡਿਫੈਂਡ ਕਰਨ ਵਾਲੇ ਕੋਲੇ ਵੈਪਨ ਹੋਣਾ ਸੀ।
ਇੱਕ ਵੀ MLA ਉੱਥੇ ਨਹੀਂ ਦਿਖਿਆ, ਜਾਂ ਕੋਈ ਵੀ ਮੰਨ ਲਓ ਜਿਹੜੇ ਵੀ ਰੌਲਾ ਪਾਉਂਦੇ ਨੇ, ਭਾਵੇਂ ਕਾਂਗਰਸ ਦੇ ਵਿੱਚੋਂ ਨੇ, ਭਾਵੇਂ ਅਕਾਲੀ ਦਲ ਦੇ ਵਿੱਚੋਂ ਨੇ।
ਇਹਨਾਂ ਨੂੰ ਸਾਰਿਆਂ ਨੂੰ ਵੋਟ ਰਾਜਨੀਤੀ 'ਚ ਉਹ ਵੋਟਰ ਦੇ ਤੌਰ ਤੇ ਨਜ਼ਰ ਆਉਣੀ ਚਾਹੀਦੀ ਹੈ ਕਿ ਅਸੀਂ ਇਹਨਾਂ ਦੇ ਉਲਟ ਨਾ ਚੱਲੀਏ। ਅਸਲ 'ਚ ਤਾਂ ਵਸਾਉਣ ਵਾਲੇ ਉਹੀ ਸੀ ਨਾ, ਉਹੀ ਲੋਕ ਆ ਜਿਨ੍ਹਾਂ ਨੇ ਪਲੈਨਡ ਤਰੀਕੇ ਨਾਲ ਇਹ ਲਿਆਂਦੇ।
ਇਸ ਨੂੰ ਇਸ ਤਰੀਕੇ ਨਾਲ ਵੀ ਦੇਖਿਆ ਜਾਂਦਾ, ਜਿਵੇਂ ਮੰਨ ਲਓ ਕਹਿੰਦੇ ਜੇ ਬਾਹਰੋਂ ਨਾ ਆਉਣ, ਆਪਣੇ ਮੰਨ ਲਓ ਖੇਤਾਂ ਦੇ ਕੰਮ ਰੁਕ ਜਾਣ, ਆਪਣੇ ਸਾਂਝੀ ਰੱਖੇ ਹੁੰਦੇ ਨੇ ਉਹ ਰੁਕ ਜਾਣ, ਮੰਨ ਲਓ ਆਪਣੀਆਂ ਫੈਕਟਰੀਆਂ ਨੇ ਜਿਹੜੀਆਂ।
ਆਪਾਂ ਫੈਕਟਰੀਆਂ ਲਾਈਆਂ ਇਸ ਕਰਕੇ ਕਿ ਵੀ ਇਹ ਫੈਕਟਰੀਆਂ ਇੱਥੇ ਲੱਗਣਗੀਆਂ ਤੇ ਸਾਡੇ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲੂ, ਤੇ ਫਿਰ ਤਾਂ ਭਾਈ ਧੂੰਆਂ ਆਪਾਂ ਸਹੀਏ, ਹਵਾ ਪਾਣੀ ਆਪਣਾ ਖਰਾਬ ਹੋਵੇ ਤੇ ਰੁਜ਼ਗਾਰ ਮਿਲੇ ਬਾਹਰ ਦੇ ਨੂੰ। ਹੁਣ ਇਹ ਕਿੱਡਾ ਮਤਲਬ ਹਾਸੋਹੀਣੀ ਗੱਲ ਆ ਕਿ ਵੀ ਆਪਾਂ ਫੈਕਟਰੀ ਫਿਰ ਆਪਾਂ ਤਾਂ ਪਤਾ ਯੂਪੀ ਵਾਲਿਆਂ ਵਾਸਤੇ ਜਾਂ ਬਿਹਾਰ ਵਾਲਿਆਂ ਵਾਸਤੇ ਇੱਥੇ ਫੈਕਟਰੀ ਲਾਈ, ਕਿਉਂ ਲਾਈ ਆ ਫਿਰ ਆਪਾਂ?
ਪਰ ਪਿੰਡਾਂ ਦੇ ਵਿੱਚ ਬਰਾੜ ਸਾਹਿਬ ਆਪਣੇ ਮੰਨ ਲਓ ਪਿੰਡਾਂ ਦੇ ਵਿੱਚ ਲਾ ਲਈਏ ਆਪਾਂ ਨੂੰ ਦਿਹਾੜੀ ਆ ਕੋਈ ਵੀ ਹੁੰਦਾ, ਘਰ ਪਾਉਣਾ ਤੁਸੀਂ, ਪਿੰਡਾਂ ਦੇ ਵਿੱਚ ਲੇਬਰ ਮਿਲ ਜਾਂਦੀ ਸੀ, ਪਰ ਆਪਣੇ ਪਿੰਡਾਂ ਦੇ ਵਿੱਚ ਵੀ ਲੇਬਰ ਨਹੀਂ ਮਿਲ ਰਹੀ। ਕੁੰਭੜੇ ਪਿੰਡ ਦੇ ਹੀ ਲੋਕ ਮਤਲਬ ਨਹੀਂ ਖੜੇ ਨਾਲ, ਪੰਜਵਾਂ ਹਿੱਸਾ ਆਇਆ ਸੀ ਉੱਥੇ, ਬਾਕੀ ਨਹੀਂ ਆਏ।
ਉਹ ਵੇਖੋ ਉਹ ਪ੍ਰੋਬਲਮ ਦੇਖੋ ਸਾਰੇ mohali ਦੇ ਵਿੱਚ ਹੀ ਆ ਰਹੀ ਆ। ਆਪਾਂ ਵੀ ਬਹੁਤ ਲੋਕਾਂ ਨੂੰ ਜਾਣਦੇ ਆ, ਜਗਤਪੁਰੇ ਹਾਂ ਆਉਣਾ ਚਾਹੀਦਾ ਸੀ।
ਜਗਤਪੁਰੇ ਵਾਲਾ ਰੌਲਾ ਪਿਆ ਸੀ, ਹਾਲਾਂਕਿ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ।
ਆਪਾਂ ਨੂੰ ਪੰਜਾਬੀ ਹੋਣ ਦਾ ਅਹਿਸਾਸ ਘੱਟ, ਤਾਂ ਆਪਾਂ ਨਹੀਂ।
ਮਾਈਗ੍ਰੈਂਟਸ ਜਿਹੜੇ ਇੱਥੇ ਆਏ ਮੰਨ ਲਓ ਬਾਹਰਲੇ ਸੂਬਿਆਂ ਤੋਂ, ਇਹ ਸ਼ੁਰੂ ਕਦੋਂ ਹੁੰਦਾ ਮੰਨ ਲਓ ਬਾਹਰਲੇ ਸੂਬਿਆਂ ਦੇ ਵਿੱਚ?
ਹਾਂ, ਬਾਹਰਲੇ ਸੂਬਿਆਂ ਚੋਂ ਉਹ ਲਿਆ ਕੇ ਇੱਥੇ ਵਸਾਏ ਗਏ। ਜਦੋਂ ਉਹ ਟ੍ਰੇਨ ਤੇ ਆਉਂਦੇ ਸੀ, ਉਹਨਾਂ ਦਾ ਸਪੈਸ਼ਲ welcome ਹੁੰਦਾ ਸੀ ਫੈਕਟਰੀਆਂ ਵਾਲੇ ਮਾਲਕਾਂ ਤੋਂ ਜਾ ਕੇ।
ਪਰ ਜਦੋਂ ਝੋਨਾ ਲਾਉਣਾ ਹੁੰਦਾ ਆਪਾਂ ਨੇ, ਆਪਾਂ ਵੀ welcome ਕਰਦੇ ਹਾਂ ਹੁਣ ਰੇਲਵੇ ਸਟੇਸ਼ਨਾਂ ਤੇ ਲੈਣ ਜਾਂਦੇ ਹਾਂ ਆਪਾਂ।
ਨਹੀਂ ਦੇਖੋ ਉਹ ਨਹੀਂ, ਪਰ ਝੋਨੇ ਲਾਉਣ ਵਾਲੇ ਦੂਜੇ 'ਚ ਬਹੁਤ ਫਰਕ ਹੈ। ਝੋਨੇ ਲਾਉਣ ਵਾਲਾ ਆਇਆ ਤੇ ਚਲਾ ਗਿਆ।
ਹਾਂਜੀ।
ਉਹ ਨੀਤੀ ਤਹਿਤ ਇੱਥੇ ਲਿਆਂਦੇ, ਇੱਥੇ ਲਿਆ ਕੇ ਵਸਾਏ। ਪੰਜਾਬ ਨੇ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਲੁਧਿਆਣੇ ਵਰਗੀ ਥਾਂ ਤੇ ਘਰ ਦਿੱਤੇ। ਜਦੋਂ ਲੋਕਾਂ ਨੇ ਉਹਦੇ ਤੇ ਇਤਰਾਜ਼ ਕੀਤਾ ਤੇ ਚੰਦੂ ਮਾਜਰੇ ਨੇ ਸਟੇਟਮੈਂਟ ਦਿੱਤੀ ਕਿ ਵੀ ਇਹ ਆਪਣਾ ਇਹ ਮਾਹੌਲ ਖਰਾਬ ਕਰ ਰਹੇ ਆ, ਹੈ ਘਰ ਦੇਣਾ ਤਾਂ ਬਣਦਾ ਹੈ।
ਪਰ ਜੇ ਇਹਨਾਂ ਤੇ ਮੰਨ ਲਓ ਬੈਰੀਅਰ ਲੱਗ ਵੀ ਜਾਂਦਾ, ਕੀ ਪੰਜਾਬ ਦੇ ਲੋਕ ਤਿਆਰ ਨੇ ਇਹ ਕੰਮ ਕਰਨ ਲਈ ਜਿਹੜੇ ਇਹ ਕੰਮ ਕਰਦੇ ਨੇ?
ਮੈਨੂੰ ਗੱਲ ਦੱਸੋ ਵੀ ਦੁਕਾਨ ਖੋਲ੍ਹਣ ਨੂੰ ਕੀ ਇਹਨਾਂ ਜੀ ਨਹੀਂ ਕਰਦਾ ਹੋਊ? ਦੂਜੀ ਗੱਲ ਆਹ ਕਹਿਣਾ ਵੀ ਆਪਣੇ ਬੰਦੇ ਕੰਮ ਨਹੀਂ ਕਰਦੇ। ਆਪਣੇ ਬੰਦਿਆਂ ਦਾ ਪਿਛਲੇ 5000 ਸਾਲ ਜਾਂ 2000 ਸਾਲ ਦੀ ਤਾਂ ਆਪਣੀ ਹਿਸਟਰੀ ਆ ਕਿ ਆਪਾਂ ਕੰਮ ਕਰਦੇ ਸੀ ਤੇ ਆਪਾਂ ਉਹੀ ਨਸਲ ਆ ਨਾ। ਕੀ ਆਪਾਂ ਆਪਦੇ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ ਬਿਜ਼ਨਸ ਵਾਸਤੇ? ਆਪਾਂ ਤਿਆਰ ਨਹੀਂ ਕਰਦੇ, ਉਹ ਠੇਡੇ ਖਾਣ ਛੱਡ ਦਿੰਦੇ ਆ, ਫਿਰ ਆਪਾਂ ਕਹਿੰਦੇ ਆਪਣਾ ਬੰਦਾ ਫੇਲ ਹੋ ਗਿਆ।
ਬਿਜ਼ਨਸ ਛੱਡੋ, ਆਪਣੇ ਮੰਨ ਲਓ ਆਪਣੇ ਜਿਹੜੇ ਸਾਡੇ ਵਾਲੇ ਨੇ ਜਿਹੜੇ ਮੰਨ ਲਓ ਖੇਤੀ ਦੇ ਵਿੱਚ ਕੋਈ ਨਹੀਂ ਇੰਟਰਸਟ ਲੈ ਰਿਹਾ ਹੁਣ, ਖੇਤੀ ਸਾਰੀ ਖਾਲੀ ਪਈ ਹੈ।
ਹਾਂਜੀ, ਨਹੀਂ ਵੇਖੋ ਖੇਤੀ ਜਿਹੜਾ ਹੈਗਾ ਉਹ ਪਿੰਡ 'ਚ ਜ਼ਮੀਨ ਕਿਉਂ ਨਹੀਂ ਵਧਾਈ ਗਿਆ?
ਹੂੰ
ਉੱਥੇ ਫਿਰ ਕਾਨੂੰਨ ਬਣਾ ਦਿੰਦੇ ਆ ਕਿ ਵੀ ਇਦੋਂ ਵੱਧ ਨਹੀਂ ਤੂੰ ਲੈ ਸਕਦਾ।
ਹੂੰ
ਮਤਲਬ ਹਰ ਪਾਸਿਓਂ ਆਪਾਂ ਨੂੰ ਐ ਬੰਨਤਾ ਕਿ ਨਾ ਸਾਨੂੰ ਵੱਡੇ ਹੋਣ ਦਿੱਤਾ ਹੈ, ਉਦੋਂ ਬਾਅਦ ਸਾਡੇ ਤੇ ਕਾਰਪੋਰੇਟ ਛੱਡ ਤੇ।
ਹੂੰ।
ਤਾਂ ਇਹ ਤਾਂ ਪੂਰੀ ਨੀਤੀ ਤਹਿਤ ਆਪਾਂ ਨੂੰ ਡਿਸਟਰੋਏ ਕਰ। ਜਦੋਂ ਵੀ ਕੋਈ ਬੰਦਾ ਉਤਰੇ ਐਜ਼ ਅ ਮਾਈਗ੍ਰੈਂਟ, ਉਹਦੀ ਇੱਕ ਤਾਂ ਹੈਲਥ ਚੈੱਕ ਕਰੋ, ਬਹੁਤ ਵੱਡੀ ਮੈਜੋਰਿਟੀ 'ਚ ਟੀਬੀ ਕੈਰੀਅਰਸ ਆਉਂਦੇ ਆ, ਤੇ ਦੂਜਾ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ। ਇਹ ਦੋ ਕੰਮ ਤਾਂ ਹੁਣੇ ਇੰਪਲੀਮੈਂਟ ਕਰ ਸਕਦੀ ਸਰਕਾਰ 10 ਮਿੰਟਾਂ ਵਿੱਚ।
ਜਿਹੜੇ ਪ੍ਰਵਾਸੀਆਂ ਦੀ ਸਾਈਡ ਲੈਂਦੇ ਨੇ, ਜਿਹੜੇ ਬੰਦੇ ਕਹਿੰਦੇ ਨੇ, ਉਹ ਇਹ ਵੀ ਕਹਿੰਦੇ ਨੇ ਮੰਨ ਲਓ ਪੰਜਾਬੀ ਵੀ ਬਾਹਰਲੇ ਸੂਬਿਆਂ ਜਾ ਕੇ ਵਸੇ ਹੀ ਨੇ,
ਪ੍ਰਵਾਸ ਕਰਨ ਵਾਸਤੇ ਚੰਗੀਆਂ ਜਗ੍ਹਾ ਉਹਦੇ ਚੋਂ ਪਹਿਲੀਆਂ ਤਿੰਨਾਂ ਚੋਂ ਆਉਂਦਾ, ਤੇ ਆਪਾਂ ਜੇ ਹਿਮਾਚਲ 'ਚ ਜਾਣਾ ਹੋਵੇ ਤਾਂ ਮੁਸ਼ਕਲ ਆ, ਤੇ ਆਪਾਂ ਨੂੰ ਗਿੱਠ ਜਗ੍ਹਾ ਨਹੀਂ ਮਿਲਦੀ।
ਆਪਾਂ ਨੂੰ ਇੱਕ ਗਿੱਠ ਜਗ੍ਹਾ ਨਹੀਂ ਮਿਲਦੀ।
15 ਸਾਲ ਬਾਅਦ ਆਪਣੀ 20 ਸਾਲਾਂ ਬਾਅਦ ਵੋਟ ਬਣੂਗੀ ਉੱਥੇ।
ਸਤਿ ਸ਼੍ਰੀ ਅਕਾਲ, untold punjab ਦੇਖ ਰਹੇ ਹੋ ਤੁਸੀਂ, ਮੈਂ rajveer singh. ਤਾਂ ਪ੍ਰਵਾਸੀਆਂ ਦਾ ਮੁੱਦਾ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ। ਪਹਿਲਾਂ ਜਗਤਪੁਰੇ ਲਾ ਲਈਏ ਜਦੋਂ ਵੋਟਾਂ ਹੋਈਆਂ, ਤਾਂ ਉਸ ਤੋਂ ਬਾਅਦ ਹੁਣ ਕਤਲ ਹੁੰਦਾ mohali ਦੇ ਵਿੱਚ। ਪੰਜਾਬ ਦਾ ਨੌਜਵਾਨ ਹੈ ਜਿਹੜਾ ਕੁੰਭੜੇ ਪਿੰਡ ਦਾ ਰਹਿਣ ਵਾਲਾ ਸੀ। ਤਾਂ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਨੇ ਅਜੇਪਾਲ ਬਰਾੜ ਜੀ। ਬਰਾੜ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਕਿਸ ਤਰੀਕੇ ਨਾਲ ਦੇਖਿਆ ਜਾਵੇ ਪ੍ਰਵਾਸੀਆਂ ਦਾ ਜਿਵੇਂ ਮੁੱਦਾ ਚੱਲ ਰਿਹਾ, ਜਗਤਪੁਰੇ ਦਾ ਪਹਿਲਾ ਮਸਲਾ ਆਇਆ, ਤਾਂ ਹੁਣ ਕਤਲ ਦਾ ਮਸਲਾ ਆਇਆ, ਧਰਨਾ ਲਾਉਣਾ ਪੈ ਗਿਆ।
ਦੇਖੋ ਜੀ, ਬਹੁਤ ਦੁਖਦਾਈ ਗੱਲ ਆ ਹਨਾ ਕਿ ਵੀ ਪੰਜਾਬ ਦੇ ਵਿੱਚ ਆਪਾਂ ਸਿੱਖਾਂ ਦੇ ਮੁੰਡੇ ਹੋਈਏ ਹਨਾ, ਜਿਨ੍ਹਾਂ ਨੇ ਮੁਗਲਾਂ ਨੂੰ ਉੱਥੋਂ ਦਵੱਲਿਆ, ਅਬਦਾਲੀਆਂ ਨੂੰ ਦਵੱਲਿਆ ਹਨਾ, ਤੇ ਅੰਗਰੇਜ਼ਾਂ ਨਾਲ ਟੱਕਰ ਲਈ ਰੱਖੀ, ਉਹਨਾਂ ਨੂੰ ਅੱਜ ਆਪਦੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਸੜਕਾਂ ਤੇ ਧਰਨਾ ਲਾਉਣਾ ਚਾਹੀਦਾ।
ਹੂੰ ਹੂੰ ਹੂੰ
ਠੀਕ ਹੈ, ਵੈਸੇ ਤਾਂ ਇਹ ਆਪਦੇ ਆਪ 'ਚ ਜੇ ਉਹ ਮੁੰਡੇ ਸਾਬਤ ਸੂਰਤ ਹੁੰਦੇ ਤੇ ਗੁਰੂ ਦੇ ਕਹੇ ਤੇ ਚੱਲੇ ਹੁੰਦੇ, ਉਹਨਾਂ ਕੋਲੇ ਵੀ ਵਾਪਸ ਡਿਫੈਂਡ ਕਰਨ ਨੂੰ ਆਪਦੇ ਕੋਲੇ ਵੈਪਨ ਹੋਣਾ ਸੀ ਹਨਾ, ਹਿੰਮਤ ਹੀ ਨਹੀਂ ਪੈਣੀ ਸੀ ਅਗਲੇ ਦੇ ਕਿਰਚ ਮਾਰਨ, ਇਹ ਬਰਾਬਰ ਟੱਕਰ ਲੈਂਦੇ।
ਹੂੰ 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 ਹੂੰ
ਸਭ ਤੋਂ ਮੇਨ ਗੱਲ ਤਾਂ ਆਪਣੀ ਆਪ ਦੀ ਪ੍ਰੋਬਲਮ ਹੈ, ਠੀਕ ਹੈ, ਕਿ ਵੀ ਇਹ ਧਰਨਾ ਲਾ ਕੇ ਆਪਾਂ ਨੂੰ ਨਿਆਂ ਲੈਣਾ ਪੈ ਰਿਹਾ, ਨਹੀਂ ਤਾਂ ਸਿੱਖ ਨੂੰ ਆਪਦੇ ਆਪ ਨੂੰ ਪ੍ਰੋਟੈਕਟ ਕਰਨ ਵਾਸਤੇ ਧਰਨੇ ਲਾਉਣੇ ਪੈਣ ਹਨਾ, ਇਹ ਤਾਂ ਬਹੁਤ ਮਤਲਬ ਇਹ ਕਹਿ ਲਓ ਦੁਖਦਾਈ ਗੱਲ ਹੀ ਹੈ।
ਹੂੰ ਹਾਂਜੀ ਹੂੰ ਹੂੰ। ਤਾਂ ਤੁਸੀਂ ਉੱਥੇ ਗੱਲ ਕਰਦੇ ਰਹੇ ਹੋ, ਮੈਂ ਵੀ ਉੱਥੇ ਤਿੰਨੇ ਦਿਨ ਸਾਰਾ ਦੇਖਦਾ ਰਿਹਾ।
ਹਾਂਜੀ
ਮਤਲਬ ਨਾਲ MLA ਦਾ ਆਫਿਸ ਸੀ, ਇੱਕ ਇੱਧਰਲੇ ਪਾਸੇ ਆਫਿਸ ਸੀ, ਦੋਵੇਂ ਪਾਸੇ ਆਫਿਸ ਸੀਗਾ, ਇੱਕ ਵੀ MLA ਉੱਥੇ ਨਹੀਂ ਦਿਖਿਆ।
ਹਾਂਜੀ,
ਜਾਂ ਕੋਈ ਵੀ ਮੰਨ ਲਓ ਜਿਹੜੇ ਵੀ ਰੌਲਾ ਪਾਉਂਦੇ ਨੇ, ਭਾਵੇਂ ਕਾਂਗਰਸ ਦੇ ਵਿੱਚੋਂ ਨੇ ਭਾਵੇਂ ਅਕਾਲੀ ਦਲ ਦੇ ਵਿੱਚੋਂ ਨੇ, ਇੱਕ ਵਾਰ ਆਏ ਮੁੜ ਕੇ ਨਹੀਂ ਦਿਖੇ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਆਏ ਆ ਜੀ ਕਿ ਨਾ ਸਰਕਾਰਾਂ ਆਪਣੀਆਂ ਬੇਕਿਰਕ ਹੋਈਆਂ ਵੀਆਂ ਤੇ ਕਿਤੇ ਨਾ ਕਿਤੇ ਜਿਹੜੀ ਹੁਣ ਇਹਨਾਂ ਨੂੰ ਸਾਰਿਆਂ ਨੂੰ ਵੋਟ ਰਾਜਨੀਤੀ 'ਚ ਉਹ ਵੋਟਰ ਦੇ ਤੌਰ ਤੇ ਨਜ਼ਰ ਆਉਂਦੇ ਹੈਗੇ ਕਿ ਅਸੀਂ ਇਹਨਾਂ ਦੇ ਉਲਟ ਨਾ ਚੱਲੀਏ।
ਹੂੰ ਹੂੰ
ਤੇ ਦੁੱਖ ਦੀ ਗੱਲ ਤਾਂ ਇਹ ਹੈ ਕਿ ਜਿਹੜੇ ਪੁਰਾਣੇ ਆ ਹਨਾ, ਜੇ ਕੋਈ ਅਕਾਲੀ ਆ ਜਾਂ ਕਾਂਗਰਸ ਆ, ਉਹ ਵੀ ਕਿਉਂ ਨਹੀਂ ਆਉਂਦੇ? ਕਿਉਂਕਿ ਉਹਨਾਂ ਨੂੰ ਵੀ ਐਂ ਲੱਗਦਾ ਵੀ ਵੋਟਸ ਆ ਸਾਡੀਆਂ, ਤੇ ਅਸਲ 'ਚ ਤਾਂ ਵਸਾਉਣ ਵਾਲੇ ਉਹੀ ਸੀ ਨਾ ਇਹਨਾਂ ਨੂੰ, ਉਹੀ ਲੋਕ ਆ ਜਿਨ੍ਹਾਂ ਨੇ ਪਲੈਨਡ ਤਰੀਕੇ ਨਾਲ ਇਹ ਲਿਆਂਦੇ ਹਨਾ।
ਹੂੰ ਹੂੰ ਹੂੰ
1997 98 ਤੋਂ ਲੈ ਕੇ 2007-8 ਤੱਕ ਜਦੋਂ ਤੱਕ ਮਨਰੇਗਾ ਸਕੀਮਸ ਨਹੀਂ ਆਈਆਂ, ਉਦੋਂ ਤੱਕ ਇਹ ਬਹੁਤ ਤਰੀਕੇ ਨਾਲ ਲਿਆਂਦੇ ਗਏ ਪੰਜਾਬ ਦੇ ਵਿੱਚ ਨਾ, ਐਡਵਰਟਾਈਜ਼ਮੈਂਟਸ ਦੇ ਕੇ, ਬੁਲਾ ਕੇ ਇੱਥੋਂ ਦੀ ਆਬਾਦੀ ਨੂੰ ਬਦਲਿਆ ਗਿਆ।
ਹੂੰ ਹੂੰ
ਹੌਲੀ ਹੌਲੀ ਇੱਕ ਵਾਰੀ ਉਹ ਜੜ੍ਹ ਲਾ ਗਏ, ਹੁਣ ਉਹ ਤੁਰੇ ਆਉਂਦੇ ਹੈਗੇ।
ਹੂੰ
ਪੰਜਾਬ ਸਭ ਤੋਂ ਲਿਊਕਰੇਟਿਵ ਸਟੇਟ ਆ ਉਹਨਾਂ ਵਾਸਤੇ। ਉਹਨੂੰ ਪਹਿਲੀਆਂ ਜਿਹੜੀਆਂ 10 ਸਟੇਟਾਂ ਜਿਹਦੇ 'ਚ ਸਭ ਤੋਂ ਸੌਖਾ ਆਉਣਾ ਬਾਹਰੋਂ ਮਾਈਗ੍ਰੈਂਟ ਨੂੰ, ਉਹਨਾਂ 'ਚੋਂ ਤੀਜੇ ਨੰਬਰ ਤੇ ਪੰਜਾਬ ਆ।
ਹੂੰ ਪਰ ਬਰਾੜ ਸਾਹਿਬ, ਇਸ ਨੂੰ ਇਸ ਤਰੀਕੇ ਨਾਲ ਵੀ ਦੇਖਿਆ ਜਾਂਦਾ, ਜਿਵੇਂ ਮੰਨ ਲਓ ਕਹਿੰਦੇ ਜੇ ਬਾਹਰੋਂ ਨਾ ਆਉਣ, ਆਪਣੇ ਮੰਨ ਲਓ ਖੇਤਾਂ ਦੇ ਕੰਮ ਰੁਕ ਜਾਣ, ਆਪਣੇ ਸਾਂਝੀ ਰੱਖੇ ਹੁੰਦੇ ਨੇ ਉਹ ਰੁਕ ਜਾਣ, ਮੰਨ ਲਓ ਆਪਣੀਆਂ ਫੈਕਟਰੀਆਂ ਨੇ ਜਿਹੜੀਆਂ ਸਾਡੇ ਏਰੀਏ ਦੇ ਵਿੱਚ ਲਾ ਲਓ, ਗੋਬਿੰਦਗੜ੍ਹ ਲਾ ਲਓ, ਲੁਧਿਆਣਾ ਲਾ ਲਓ, ਕਿਤੇ ਲਾ ਲਓ।
ਆਪਾਂ ਫੈਕਟਰੀਆਂ ਤੇ ਆਉਂਦੇ ਹਨਾ, ਲੈਟਸ ਸੇ ਗੋਬਿੰਦਗੜ੍ਹ ਫੈਕਟਰੀਆਂ ਹੈ ਹਨਾ, ਤੇ ਜਾਂ ਹੋਰ ਲੁਧਿਆਣੇ ਫੈਕਟਰੀਆਂ ਜਾਂ ਹੋਰ ਜਾਂ ਬੈਕਵਰਡ ਏਰੀਆਜ਼ 'ਚ ਫੈਕਟਰੀਆਂ ਹੈਗੀਆਂ ਜਿਹੜੀਆਂ ਸੰਗਰੂਰ ਡਿਸਟ੍ਰਿਕਟ 'ਚ ਲਵਾਈਆਂ ਸੀ ਸਰਕਾਰ ਨੇ ਸਪੈਸ਼ਲ ਕਹਿ ਕੇ, ਤੇ ਉਹ ਲਾਈਆਂ ਕਿਉਂ ਸੀ ਹਨਾ?
ਹਾਂਜੀ।
ਆਪਾਂ ਫੈਕਟਰੀਆਂ ਲਾਉਂਦੇ ਕਿਉਂ ਆ? ਆਪਾਂ ਫੈਕਟਰੀਆਂ ਲਾਈਆਂ ਇਸ ਕਰਕੇ ਕਿ ਵੀ ਇਹ ਫੈਕਟਰੀਆਂ ਇੱਥੇ ਲੱਗਣਗੀਆਂ ਤੇ ਸਾਡੇ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲੂ। ਇਹੀ ਸਰਕਾਰ ਕਹਿੰਦੀ ਹੈ ਨਾ। ਜਦੋਂ ਆਪਾਂ ਕਹਿੰਦੇ ਆ ਵੀ ਇਹ ਬੈਕਵਰਡ ਏਰੀਆ ਹੈ, ਇੱਥੇ ਇੰਡਸਟਰੀ ਬੈਕਵਰਡ ਏਰੀਆ, ਇੱਥੇ ਅਸੀਂ ਫੈਕਟਰੀ ਲਾਉਣੇ ਆ, ਤਾਂ ਕਹਿੰਦੇ ਆ ਵੀ ਲੋਕਲ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਜੇ ਹੁਣ ਆਪਾਂ ਆਖੀਏ ਵੀ ਕਿਉਂਕਿ ਫੈਕਟਰੀਆਂ ਲੱਗੀਆਂ ਵੀ ਹੁਣ ਇਹ ਚਲਾਉਣੀ ਹੈ ਹਨਾ, ਤੇ ਫਿਰ ਤਾਂ ਭਾਈ ਧੂੰਆਂ ਆਪਾਂ ਸਹੀਏ, ਹਵਾ ਪਾਣੀ ਆਪਣਾ ਖਰਾਬ ਹੋਵੇ, ਥਾਂ ਆਪਣੀ ਖਰਾਬ ਹੋਵੇ, ਤੇ ਰੁਜ਼ਗਾਰ ਮਿਲੇ ਬਾਹਰ ਦੇ ਨੂੰ, ਤੇ ਲਾਉਣ ਵਾਲਾ ਵੀ ਕੋਈ ਬਾਹਰ ਵਾਲਾ ਨਿਵੇਸ਼ਕ ਹੋਵੇ, ਉਹ ਵੀ ਪੈਸਾ ਬਾਹਰ ਲਿਜਾ ਰਿਹਾ ਹੋਵੇ ਸਟੇਟ ਤੋਂ, ਤੇ ਆਪਾਂ ਕਰਨਾ ਕੀ ਉਸ ਫੈਕਟਰੀ ਦਾ? ਆਪਾਂ ਨੂੰ ਲੋੜ ਕੀ ਹੈ?
ਪਰ ਇਹ ਮਾਡਲ ਹੀ ਗਲਤ ਹੈ ਫਿਰ, ਮਾਡਲ ਹੀ ਗਲਤ ਹੈ ਇਹ।
ਹੈਂ? ਇਹ ਮਾਡਲ ਗਲਤ ਨਹੀਂ, ਰਿਸਟ੍ਰਿਕਸ਼ਨ ਹੋਣੀ ਚਾਹੀਦੀ ਆ ਕਿ ਜੇ ਅਸੀਂ ਤੈਨੂੰ ਜਗ੍ਹਾ ਦੇ ਰਹੇ ਹਾਂ ਤੇ ਫੈਕਟਰੀ ਲਾਉਣ ਨੂੰ, ਤੈਨੂੰ ਜ਼ਿਆਦਾਤਰ ਤੁਸੀਂ ਚਾਹੇ ਗੋਬਿੰਦਗੜ੍ਹ ਵੇਖ ਲਓ, ਚਾਹੇ ਆਪਣਾ ਸੰਗਰੂਰ ਦੇ ਵਿੱਚ ਜਿਹੜੀਆਂ ਫੈਕਟਰੀਆਂ ਲੱਗੀਆਂ ਉਹ ਵੇਖ ਲਓ, ਈਵਨ ਲੁਧਿਆਣੇ ਦੇ ਵਿੱਚ ਵੀ ਬਹੁਤ ਜਿਹੜੀਆਂ ਸਮਾਲ ਸਕੇਲ ਇੰਡਸਟਰੀ ਲੱਗੀ ਹੈ ਜਿੱਥੇ ਜ਼ਿਆਦਾ ਪ੍ਰਵਾਸੀ ਕੰਮ ਕਰਾਉਂਦੇ ਆ, ਉਹ ਸਾਰਿਆਂ ਨੂੰ ਸਰਕਾਰੀ ਸਹੂਲਤਾਂ ਮਿਲੀਆਂ ਕੋਈ ਕਿ ਵੀ ਤੁਸੀਂ ਇੰਡਸਟਰੀ ਚਲਾਓ, ਤੁਹਾਨੂੰ ਆਹ ਰਿਬੇਟ ਦਿੰਨੇ ਆ ਜੀ, ਤੁਹਾਡਾ ਟੈਕਸ ਮਾਫ ਕਰ ਦਿੰਨੇ ਆ ਜੀ, ਤੁਹਾਨੂੰ ਆਹ ਕਰ ਦਿੰਨੇ ਆ ਜੀ, ਤੁਹਾਨੂੰ ਜ਼ਮੀਨ ਸਸਤੀ ਦਿੰਨੇ ਆ।
ਹਾਂਜੀ ਹਾਂਜੀ ਹਾਂਜੀ।
ਇਹ ਪਾਲਿਸੀਆਂ ਦੇ ਤਹਿਤ ਉਹ ਫੈਕਟਰੀਆਂ ਲੱਗੀਆਂ ਸੀ ਕਿਸੇ ਟਾਈਮ, ਤੇ ਉਹਦਾ ਮੁੱਖ ਮਕਸਦ ਕੀ ਸੀ? ਮਕਸਦ ਤਾਂ ਇਹੀ ਸੀ ਨਾ ਕਿ ਰੁਜ਼ਗਾਰ ਆਪਣੇ ਲੋਕਾਂ ਨੂੰ ਮਿਲੇ, ਤੇ ਰੁਜ਼ਗਾਰ ਜੇ ਆਪਣੇ ਨੂੰ ਦੇਣਾ, ਫਿਰ ਉਹ ਫੈਕਟਰੀ ਲੱਗੀ ਕਿਉਂ ਆ ਉੱਥੇ? ਤੇ ਕਰਨੀ ਕੀ ਆਪਾਂ ਉਹ ਫੈਕਟਰੀ? ਹੁਣ ਇਹ ਕਿੱਡਾ ਮਤਲਬ ਹਾਸੋਹੀਣੀ ਗੱਲ ਆ ਕਿ ਵੀ ਆਪਾਂ ਫੈਕਟਰੀ ਫਿਰ ਆਪਾਂ ਤਾਂ ਪਤਾ ਯੂਪੀ ਵਾਲਿਆਂ ਵਾਸਤੇ ਜਾਂ ਬਿਹਾਰ ਵਾਲਿਆਂ ਵਾਸਤੇ ਇੱਥੇ ਫੈਕਟਰੀ ਲਾਈ ਹੈ, ਤੇ ਕਿਉਂ ਲਾਈ ਆ ਫਿਰ ਆਪਾਂ?
ਪਰ ਤੁਹਾਡੇ ਆਪੋਜ਼ਿਟ ਨੇ ਜਿਹੜੇ, ਉਹ ਕਹਿੰਦੇ ਫੈਕਟਰੀਆਂ ਦੇ ਵਿੱਚ ਜਿਹੜਾ ਕੰਮ ਹੁੰਦਾ ਹੈ, ਜਿਹੜੀਆਂ ਚੀਜ਼ਾਂ ਬਣਦੀਆਂ ਨੇ, ਮੰਨ ਲਓ ਗੋਬਿੰਦਗੜ੍ਹ ਲੋਹਾ ਬਣਦਾ, ਮੰਨ ਲਓ ਹੌਜ਼ਰੀ ਦਾ ਕੰਮ ਹੈ ਲੁਧਿਆਣੇ ਦੇ ਵਿੱਚ, ਜਾਂ ਮੰਨ ਲਓ ਇੱਥੇ ਕਿਤੇ ਲਾ ਲਓ, ਕਹਿੰਦੇ ਜਿਹੜਾ ਸਮਾਨ ਬਣਦਾ ਉਹ ਤਾਂ ਸਾਰੇ ਵਰਤਦੇ ਨੇ, ਉਹਦੇ ਵਿੱਚ ਮੈਂ ਵੀ ਹਾਂ, ਉਹਦੇ ਵਿੱਚ ਤੁਸੀਂ ਵੀ ਹੋ, ਉਹਦੇ ਵਿੱਚ ਸਾਰੇ ਨੇ।
ਉਹ ਸਾਰੇ ਵਰਤਦੇ ਵਰਤੀ ਜਾਣ ਨਹੀਂ, ਉਹ ਆਏ ਤਾਂ ਵੇਖੋ ਵਰਤੋਂ ਤਾਂ ਹੋਊਗੀ ਸਮਾਨ ਦੀ। ਮੈਂ ਇਹ ਕਹਿੰਦਾ ਕਿ ਰੁਜ਼ਗਾਰ ਤੁਸੀਂ ਇੱਥੇ ਦੇ ਲੋਕਾਂ ਨੂੰ ਦਿਓ, ਕਿਉਂਕਿ ਮਕਸਦ ਉਹ ਫੈਕਟਰੀਆਂ ਲਾਉਣ ਦਾ ਇਹ ਸੀਗਾ, ਠੀਕ ਹੈ ਨਾ?
ਹੂੰ ਹੂੰ
ਮਕਸਦ ਉਸ ਫੈਕਟਰੀਆਂ ਦਾ ਇਹ ਸੀਗਾ, ਸਰਕਾਰ ਨੇ ਉਹਦੇ ਵਿੱਚ ਮਦਦ ਤਾਂ ਕੀਤੀ ਸੀ, ਜਾਂ ਸਰਕਾਰ ਦਾ ਪੈਸਾ, ਸਰਕਾਰ ਦਾ ਵੀ ਨਹੀਂ ਐਕਚੁਅਲੀ ਪੈਸਾ ਹੁੰਦਾ, ਪੰਜਾਬ ਦੇ ਟੈਕਸ ਭਰਨ ਵਾਲੇ ਲੋਕਾਂ ਦਾ ਪੈਸਾ ਤਾਂ ਉਹਦੇ ਵਿੱਚ ਲੱਗਿਆ ਸੀ ਕਿ ਸਾਡੇ ਲੋਕਾਂ ਨੂੰ ਇੱਥੇ ਰੁਜ਼ਗਾਰ ਮਿਲੇ, ਠੀਕ ਹੈ?
ਹੂੰ ਹੂੰ ਹੂੰ
ਉਹ ਮਿਲ ਨਹੀਂ ਰਹੀ।
ਹੁਣ ਕਹਿ ਦੋ ਵੀ ਉੱਥੇ ਸਮਾਨ ਬਣਦਾ ਉਹ ਵਰਤਦੇ ਹੋ, ਤਾਂ ਸਾਰਾ ਦੁਨੀਆ ਵਰਤਦੀ, ਉਹ ਤਾਂ ਬਾਹਰੋਂ ਲਿਆ ਕੇ ਵੀ ਵਰਤ ਸਕਦੇ ਹਾਂ ਆਪਾਂ।
ਹੂੰ
ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਵੱਡੀ ਇਹ ਆ ਕਿ ਜੇ ਉਹ ਆਪਾਂ ਬਣਾਉਣੀ ਹੀ ਹੈ ਇੱਥੇ, ਤੇ ਆਪਾਂ ਨੂੰ ਲੱਗਦਾ ਕਿ ਸਾਡੀ ਲੇਬਰ ਜਿਹੜੀ, ਸਾਡੇ ਲੋਕਾਂ ਨੇ ਜਿਹੜਾ ਕੰਮ ਕਰਨਾ, ਉਹਨਾਂ ਨੇ ਮਹਿੰਗੇ ਰੇਟ ਤੇ ਕੰਮ ਕਰਨਾ ਹੈ ਜਾਂ ਐਕਸਪੈਂਸਿਵ ਕੰਮ ਹੋਣਾ ਹੈ।
ਹੂੰ
ਪਹਿਲੀ ਗੱਲ ਤਾਂ ਉਹਦਾ ਇਹ ਫਾਇਦਾ ਹੈ ਕਿ ਵੀ ਉਹ ਪੈਸਾ ਜੇ ਲੈ ਵੀ ਜਾਣਗੇ ਤਨਖਾਹਾਂ 'ਚ ਵੱਧ, ਤਾਂ ਉਹ ਪੰਜਾਬ ਦੀ ਇਕਨੋਮੀ 'ਚ ਹੀ ਘੁੰਮੂਗਾ ਨਾ, ਉਹ ਵਾਪਸ ਹੋਰ ਕੰਜ਼ੰਪਸ਼ਨ ਹੋਊਗੀ ਉਹਨਾਂ ਦੀ, ਉਹ ਵਾਪਸ ਘੁੰਮ ਕੇ ਉੱਥੇ ਆਊਗਾ ਕੰਮ ਦੇ ਵਿੱਚ।
ਹੂੰ ਹੂੰ
ਇੱਕ ਤਾਂ ਉਹਦਾ ਇਹ ਫਾਇਦਾ।
ਹਾਂਜੀ।
ਦੂਜੀ ਗੱਲ ਆ ਕਿ ਤੁਸੀਂ ਬਹੁਤ ਪ੍ਰੋਸੈਸ ਆ ਜਿਹੜੇ ਆਟੋਮੇਟ ਕਰੋ।
ਹੂੰ
ਪੰਜਾਬ ਦੀ ਕਿਸਾਨੀ ਨੇ ਆਪਦੇ ਆਪ ਨੂੰ ਬਹੁਤ ਆਟੋਮੇਟ ਕੀਤਾ।
ਹੂੰ
ਉੱਥੇ ਵੇਖੋ ਲੇਬਰ ਵੱਧ ਨਹੀਂ ਰਹੀ, ਉਹ ਟੈਂਪਰੇਰੀ ਲੇਬਰ ਆ ਰਹੀ ਆ ਤੇ ਝੋਨੇ ਵਰਗੇ ਆਈਟਮਸ ਵਾਸਤੇ ਆ ਰਹੀ ਆ।
ਹੂੰ ਹਾਂਜੀ।
ਐਂ ਥੋੜੀ ਬਹੁਤ ਆਉਂਦੀ ਆ, ਉਹ ਚਲੀ ਜਾਂਦੀ ਆ, ਉਹਦੇ 'ਚ ਕੋਈ ਆਪਾਂ ਨੂੰ ਫਰਕ ਨਹੀਂ ਪੈਂਦਾ।
ਹੂੰ
ਪਰ ਜਿਹੜੀ ਬੁਨਿਆਦੀ ਲੇਬਰ ਆ ਆਪਣੀ, ਉਹ ਨਹੀਂ ਵਧੀ।
ਹੂੰ। ਪਰ ਪਿੰਡਾਂ ਦੇ ਵਿੱਚ ਬਰਾੜ ਸਾਹਿਬ ਆਪਣੇ ਮੰਨ ਲਓ ਪਿੰਡਾਂ ਦੇ ਵਿੱਚ ਲਾ ਲਈਏ ਆਪਾਂ ਨੂੰ ਦਿਹਾੜੀ ਆ ਕੋਈ ਵੀ ਹੁੰਦਾ, ਘਰ ਪਾਉਣਾ ਤੁਸੀਂ ਨੇ, ਪਿੰਡਾਂ ਦੇ ਵਿੱਚ ਲੇਬਰ ਮਿਲ ਜਾਂਦੀ ਸੀ, ਪਰ ਆਪਣੇ ਪਿੰਡਾਂ ਦੇ ਵਿੱਚ ਵੀ ਲੇਬਰ ਨਹੀਂ ਮਿਲ ਰਹੀ ਹੁਣ।
ਨਹੀਂ, ਇਹ ਤਾਂ ਵੇਖੋ ਜਦੋਂ ਇਕਨੋਮੀ ਗਰੋ ਕਰਦੀ ਆ ਉਹਦੇ 'ਚ ਇਹ ਹੁੰਦਾ ਹੀ ਹੁੰਦਾ। ਪਰ ਜਦੋਂ ਆਪਾਂ ਇਹਦੀ ਕਾਰ
ਮੈਂ ਤਾਂ ਪੁੱਛ ਰਿਹਾ ਕਿਉਂਕਿ ਮੰਨ ਲਓ ਆਪਾਂ ਨੂੰ ਸਾਡੇ ਖੰਨੇ ਦੀ ਗੱਲ ਕਰ ਲਈਏ, ਮੰਨ ਲਓ ਸਾਡਾ ਪਿੰਡ ਖੰਨੇ ਦੇ ਨਾਲ ਆ, ਮੈਨੂੰ ਜੇ ਲੇਬਰ ਚਾਹੀਦੀ ਆ ਤਾਂ ਖੰਨਿਓਂ ਲਿਆਉਣੀ ਪੈਂਦੀ ਆ ਤੇ ਖੰਨਿਓਂ ਪ੍ਰਵਾਸੀ ਹੀ ਮਿਲਦੇ ਨੇ।
ਹੂੰ ਹੂੰ ਉਹ ਆਪਣੇ ਤਾਂ ਹੈ ਕਿਉਂਕਿ ਨਹੀਂ, ਉਹ ਕਿਉਂਕਿ ਆਪਾਂ ਹੌਲੀ ਹੌਲੀ ਚੀਜ਼ਾਂ ਚੋਂ ਆਪਦੇ ਬੰਦੇ ਐਲੀਮੀਨੇਟ ਕਰ ਲਏ ਆ, ਠੀਕ ਹੈ ਨਾ।
ਹੂੰ
ਆਪਾਂ ਫਿਰ ਕੰਸਟਰਕਸ਼ਨ ਦਾ ਐਗਜ਼ਾਮਪਲ ਦਿੰਦੇ ਹਾਂ। ਹੁਣ ਕੰਸਟਰਕਸ਼ਨ 'ਚ ਵੇਖੋ ਤੁਸੀਂ ਕਿ ਜਿਹੜੇ ਹਾਈ ਐਂਡ ਕੰਮ ਹੈਗੇ ਆ ਕੰਸਟਰਕਸ਼ਨ, ਟਾਈਲ ਵਰਕ ਲਾਉਣਾ ਹੈ ਹਨਾ, ਜਾਂ ਪੇਂਟ ਕਰਨਾ, ਉਹ ਕਿੰਨੇ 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 ਉਹਦੇ 'ਚ ਕਮਾਈ ਹੈ ਇਹਨਾਂ ਨੂੰ।
ਹੂੰ ਹਾਂਜੀ। ਹੂੰ ਹੂੰ
ਪਰ ਆਪਣੇ ਮੁੰਡੇ ਕਿਉਂ ਨਹੀਂ ਗਏ? ਕਿਉਂਕਿ ਹੌਲੀ ਹੌਲੀ ਆਪਾਂ ਆਪਣੇ ਮੁੰਡਿਆਂ ਨੂੰ ਵਿੱਚੋਂ ਬਿਜ਼ਨਸ ਚੋਂ ਕੱਢਤਾ।
ਹੂੰ
1994 ਚ ਅਸੀਂ ਪਹਿਲੀ ਵਾਰ mohali ਘਰ ਬਣਾਇਆ ਸੀ, 93 94 ਚ।
ਹਾਂਜੀ ਹਾਂਜੀ।
ਜਿੰਨੇ ਠੇਕੇਦਾਰ ਸੀਗੇ ਆਪਣੇ, ਠੀਕ ਹੈ ਜੀ, ਚਿਨਾਈ ਵਾਲਾ ਠੇਕੇਦਾਰ, ਲੱਕੜ ਦਾ ਠੇਕੇਦਾਰ, ਆਪਣਾ ਪਲੰਬਿੰਗ ਦਾ ਠੇਕੇਦਾਰ ਹੈ ਤੇ ਬਿਜਲੀ ਦਾ, ਇਹ ਸਾਰੇ ਪੰਜਾਬੀ ਸੀਗੇ, ਚਾਹੇ ਹਿੰਦੂ ਹੋਣ ਚਾਹੇ ਸਿੱਖ ਹੋਣ, ਠੀਕ ਹੈ, ਉਹ ਪੰਜਾਬੀ ਬੰਦੇ ਸੀਗੇ।
ਹਾਂਜੀ। ਪੰਜਾਬੀ। ਹਾਂਜੀ।
ਤੇ ਲੇਬਰ ਵੀ ਲਾਰਜਲੀ ਮਿਕਸ ਜੀ ਸੀਗੀ, ਠੀਕ ਹੈ।
ਹੂੰ
ਹੁਣ ਆਪਾਂ ਉਦੋਂ ਬਾਅਦ ਹੁਣ ਘਰ ਨੂੰ ਦੁਬਾਰਾ ਦੂਜੇ ਸੈਕਟਰ 'ਚ ਬਣਾਇਆ, ਹੋਰ ਜਿਹੜਾ ਹੁਣ ਪਿੱਛੇ ਬਣਾਇਆ ਹੈ, ਇਹ 2013 'ਚ ਬਣਾਇਆ ਹਨਾ।
ਹਾਂਜੀ।
ਇਹ ਲਾਓ ਕਿ ਵੀ 20 ਸਾਲਾਂ ਦੇ ਅੰਦਰ ਅੰਦਰ, 18 19 20 ਸਾਲਾਂ ਦੇ ਅੰਦਰ ਅੰਦਰ ਇਹ ਅੰਤਰ ਆ ਗਿਆ ਕਿ ਤੁਹਾਨੂੰ ਪੰਜਾਬੀ ਠੇਕੇਦਾਰ ਹੀ ਨਹੀਂ ਮਿਲਦਾ।
ਹੂੰ। ਆਪਣੇ mohali ਦੀ ਇਹ ਹਾਂਜੀ ਇਹ ਹਾਲ ਆ ਜੀ।
mohali ਦਾ ਇਹ ਹਾਲ ਹੈ, ਇਹ ਹਾਲ ਬਾਕੀ ਥਾਂ ਰਿਪੀਟ ਹੋ ਰਿਹਾ। ਤਾਂ ਉਹ ਜਿੱਥੇ ਮਾਈਕਰੋ ਫਾਈਨੈਂਸ ਪੈਦਾ ਹੋਣਾ ਹੈ ਨਾ, ਠੇਕੇਦਾਰ ਨੇ ਤਾਂ ਆਪ ਕੰਮ ਨਹੀਂ ਨਾ ਕਰਨਾ, ਉਹ ਤਾਂ ਕੰਮ ਕਰਾਉਣਾ ਹੈ।
ਹਾਂਜੀ ਹਾਂਜੀ।
ਪਰ ਉਹ ਕਿਉਂ ਐਲੀਮੀਨੇਟ ਹੋ ਗਏ?
ਕਰਵਾਉਣਾ ਉਹਨੇ।
ਉਹ ਇਸ ਕਰਕੇ ਐਲੀਮੀਨੇਟ ਹੋ ਗਏ ਕਿਉਂਕਿ ਤੁਸੀਂ ਇਹ ਜਿਹੀਆਂ ਪਾਲਿਸੀਆਂ ਲਿਆਂਦੀਆਂ, ਇਹ ਜਿਹੀਆਂ ਨੀਤੀਆਂ ਲਿਆਂਦੀਆਂ ਕਿ ਬਾਹਰੋਂ ਬੰਦੇ ਲਿਆਂਦੇ, ਆਪਦੇ ਭਰਾ ਹੀ ਮਾਰਤੇ ਤੁਸੀਂ।
ਹੂੰ ਹੂੰ
ਉਹਨਾਂ ਵਾਸਤੇ ਉਹ ਲੁਕਰੇਟਿਵ ਨਹੀਂ ਲਿਆ, ਉਹ ਵਿਚਾਰੇ ਬਾਹਰ ਨੂੰ ਤੁਰ ਗਏ।
ਹਾਂਜੀ। ਇਹੀ ਮਸਲਾ ਇੱਥੇ ਵੀ ਹੋਇਆ ਕੁੰਭੜੇ ਵੀ। ਮੰਨ ਲਓ ਕੁੰਭੜੇ ਜਿੱਥੇ ਰਹਿੰਦੇ ਨੇ, ਮੈਂ ਉੱਥੇ ਮੰਨ ਲਓ ਸਾਰੇ ਘਰਾਂ 'ਚ ਜਾ ਕੇ ਆਇਆ, ਮੰਨ ਲਓ ਤੁਹਾਡੇ ਘਰ 50 ਨੇ, ਮੈਨੂੰ ਉਹ ਬੰਦੇ ਕਹਿੰਦੇ ਸਾਡੇ ਘਰ 50 ਨੇ, ਕਹਿੰਦੇ ਜਿਨ੍ਹਾਂ ਕੋਲ ਜਾਣੀ ਕਿ ਜਿਹੜੇ ਹੈਗੇ ਵਿੱਤ ਤੋਂ ਬਾਹਰ ਜਿਨ੍ਹਾਂ ਦੇ ਆ ਕੰਮ, ਉਹ ਉੱਥੇ ਹੀ ਰਹਿੰਦੇ ਨੇ, ਬਾਕੀ ਜਿਨ੍ਹਾਂ ਦੇ ਹੈ ਸੀ ਹਿਸਾਬ ਕਿਤਾਬ ਉਹ ਮੰਨ ਲਓ ਕੋਈ ਨਿਕਲ ਗਿਆ ਉੱਥੋਂ, ਕੋਈ ਲਾਂਡਰਾਂ ਚਲਿਆ ਗਿਆ, ਕੋਈ ਕਿੱਥੋਂ ਚਲਿਆ ਗਿਆ।
ਹਾਂ, ਨਿਕਲ ਗਏ। ਤੁਸੀਂ ਉਹ ਬੱਚਾ ਜਿਹੜਾ ਮਰਿਆ ਉਹਦੇ ਚਾਚੇ ਦਾ ਐਗਜ਼ਾਮਪਲ ਹੀ ਲੈ ਲਓ।
ਹਾਂਜੀ।
ਉਸ ਮੁੰਡੇ ਨੂੰ ਮੈਂ ਤਕਰੀਬਨ 10 ਸਾਲ ਤੋਂ ਜਾਣਦਾ, ਸੁਰਿੰਦਰ ਜਿਹੜਾ, ਠੀਕ ਹੈ।
ਅੱਛਾ, ਹਾਂਜੀ
ਉਹ ਮੁੰਡਾ ਏਸੀ ਦਾ ਬਹੁਤ ਚੰਗਾ ਮਕੈਨਿਕ ਆ, ਏਸੀ ਦਾ ਕੰਮ ਕਰ ਸਕਦਾ ਬਹੁਤ ਵਧੀਆ, ਪਰ ਉਹਨਾਂ ਨੂੰ ਹੁਣ ਇੰਨਾ ਕੰਪੀਟੀਸ਼ਨ ਆ ਰਿਹਾ।
ਹਾਂਜੀ,
ਕਈ ਵਾਰੀ ਪਹਿਲਾਂ ਵੀ ਜਿਵੇਂ ਉਹਨੇ ਕਿਤੇ ਮਿਲਣਾ, ਗੱਲ ਹੋਣੀ ਹੈ ਨਾ, ਤਾਂ ਉਹਨੇ ਕਹਿਣਾ ਕਿ ਜੀ ਆਹ ਕੰਪੀਟੀਸ਼ਨ ਆ ਰਿਹਾ ਸਾਨੂੰ, ਕਿ ਵੀ ਉਹ ਸਸਤਾ ਕਰ ਦਿੰਦੇ ਆ, ਠੀਕ ਆ।
ਹੂੰ
ਹੁਣ ਹੌਲੀ ਹੌਲੀ ਤੁਸੀਂ ਵੇਖੋ ਉਹਦੀ ਹਾਲਤ ਕੀ ਆ। ਹੁਣ ਉਹ ਕਿਰਤੀ ਪਰਿਵਾਰ ਆ, ਆਪਾਂ ਇਹ ਨਹੀਂ ਕਹਿ ਸਕਦੇ ਆਪਣੇ ਬੰਦੇ ਕੰਮ ਨਹੀਂ ਕਰਦੇ, ਉਹ ਕੰਮ ਕਰਦਾ, ਉਹ ਇੰਨੀ ਮਿਹਨਤ ਕਰਦਾ ਸੀਗੇ।
ਹੂੰ, ਹਾਂਜੀ, ਹੂੰ,
ਮੈਂ ਵੇਖਿਆ ਉਦੋਂ ਆਪਣੇ ਕੋਲੇ ਕੋਈ ਸਕ੍ਰੈਪ ਹੋਣਾ ਇੰਪੋਰਟ ਹੋ ਕੇ ਜਾਂ ਕਿਵੇਂ, ਤਾਂ ਉਹਦੇ ਵਿੱਚੋਂ ਜੇ ਕੁਝ ਮਿਲਣਾ ਉਹਨੇ ਵਿਚਾਰੇ ਨੇ ਉਹ ਨੈਗੋਸ਼ੀਏਟ ਕਰਕੇ ਸਸਤਾ ਕਰਕੇ ਲਿਜਾਣਾ।
ਹਾਂਜੀ,
ਹੁਣ ਇੰਨੀ ਇਹ ਤੋਂ ਵੱਧ ਕੀ ਮਿਹਨਤ ਕਰਵਾਉਣੀ ਹੈ ਯਾਰ ਆਪਾਂ ਲੋਕਾਂ, ਠੀਕ ਹੈ ਨਾ।
ਹੂੰ,
ਉਹ ਕੰਮ ਕਰਨ ਵਾਲੇ ਪਰਿਵਾਰ ਨਾਲ ਅੱਜ ਇਹ ਹਾਲਤ ਆ, ਤੁਸੀਂ ਉਹਦਾ ਘਰ ਵੇਖਿਆ ਹੋਊਗਾ, ਗਏ ਹੋਵੋਗੇ, ਉਹਨੂੰ ਹੈਂਡ ਟੂ ਮਾਊਥ ਆ, ਠੀਕ ਹੈ ਨਾ, ਮਤਲਬ ਘਰ ਗਰੀਬੀ ਵਾਲੀ ਹਾਲਤ 'ਚ।
ਜੀ ਜੀ, ਹਾਂਜੀ। ਪਰ ਮੈਂ ਉੱਥੇ ਬੈਠਾ ਸੀ ਧਰਨੇ ਦੇ ਵਿੱਚੋਂ, ਮਤਲਬ ਕੁੰਬੜੇ ਪਿੰਡ ਦੇ ਹੀ ਲੋਕ ਮਤਲਬ ਨਹੀਂ ਖੜੇ ਨਾਲ, ਪੰਜਵਾਂ ਹਿੱਸਾ ਆਇਆ ਸੀ ਉੱਥੇ, ਬਾਕੀ ਨਹੀਂ ਆਏ।
ਉਹ ਵੇਖੋ ਉਹ ਪ੍ਰੋਬਲਮ ਵੇਖੋ ਸਾਰੇ mohali ਦੇ ਵਿੱਚ ਹੀ ਆ ਰਹੀ ਆ। ਆਪਾਂ ਵੀ ਬਹੁਤ ਲੋਕਾਂ ਨੂੰ ਜਾਣਦੇ ਆ, ਜਗਤਪੁਰੇ ਹਾਂ ਆਉਣਾ ਚਾਹੀਦਾ ਸੀ, ਹੋਰਾਂ ਨੂੰ ਲੋਕਾਂ ਨੂੰ ਆਉਣਾ ਚਾਹੀਦਾ ਸੀ, ਪਰ ਉਹ ਬਹੁਤ ਦੁੱਖ ਵਾਲੀ ਗੱਲ ਆ।
ਜਗਤਪੁਰੇ ਵਾਲਾ ਰੌਲਾ ਪਿਆ ਸੀ, ਹਾਲਾਂਕਿ ਉਹਨਾਂ ਨੂੰ ਇੱਥੇ ਆਉਣਾ ਚਾਹੀਦਾ ਸੀ।
ਪਰ ਮੈਨੂੰ ਲੱਗਦਾ ਉਹ ਤਾਂ ਆਪਣੇ ਲੋਕ ਜਾਗਰੂਕ ਹੋ ਜਾਣਗੇ ਹੌਲੀ ਹੌਲੀ, ਇਸ ਗੱਲ ਤੇ ਹੋ ਜਾਣਗੇ।
ਹੂੰ,
ਮਸਲਾ ਹੈ ਕਿ ਸਰਕਾਰਾਂ ਆਪਣੀਆਂ ਜਾਗਰੂਕ ਹੋਣਗੀਆਂ ਕਿ ਨਹੀਂ ਹੋਣਗੀਆਂ। ਆਪਾਂ ਇੰਨੀ ਜਲਦੀ ਉਹਨਾਂ ਦੇ ਕਾਰਡਸ ਬਣਾ ਦਿੰਦੇ ਹਾਂ, ਉਹਨਾਂ ਨੂੰ VOTING rights ਦੇ ਦਿੰਦੇ ਹਾਂ। ਹਾਲਾਂਕਿ ਆਪਣੇ ਬਿਲਕੁਲ ਨਾਲ ਦੇ ਸੂਬੇ ਦੇ ਵਿੱਚ ਹਿਮਾਚਲ 'ਚ 15 ਸਾਲ ਤੁਸੀਂ ਰਹੋਗੇ ਤਾਂ ਕਿਤੇ ਜਾ ਕੇ ਤੁਹਾਡੀ ਵੋਟ ਬਣ।
ਹਾਂਜੀ,
ਜੇ ਆਪਾਂ ਉਹ ਜਿਹੇ ਲਾਜ਼ ਇੰਪਲੀਮੈਂਟ ਕਰੀਏ ਤਾਂ ਇਹ ਪ੍ਰੋਬਲਮਸ ਹੀ ਨਾ ਹੋਣ, ਠੀਕ ਹੈ ਨਾ। ਹੁਣ ਉਹ ਜਿਹੜੇ ਨੇ ਕਿਸੇ ਨੇ ਮਕਾਨ ਕਿਰਾਏ ਤੇ ਦਿੱਤੇ, ਉਹ ਤਾਂ ਨਹੀਂ ਆਉਂਦਾ ਵੀ ਪੁਲਿਸ ਵਾਲੇ ਉਹਦੀ ਨਾ ਚੈਕਿੰਗ ਸ਼ੁਰੂ ਕਰ ਦੇਣ ਪੀਜੀ ਦੀ, ਠੀਕ ਹੈ।
ਹੂੰ ਹੂੰ
ਤਾਂ ਇਹ ਆਪਾਂ ਨੂੰ ਪੰਜਾਬੀ ਹੋਣ ਦਾ ਅਹਿਸਾਸ ਘੱਟ ਆ, ਤਾਂ ਆਪਾਂ ਨਹੀਂ।
ਹੂੰ
ਜੇ ਆਪਾਂ ਨੂੰ ਉਹ ਅਹਿਸਾਸ ਹੋਊਗਾ ਤਾਂ ਆਪਣੇ ਕੋਲ ਹੱਲ ਵੀ ਨਿਕਲੂ।
ਹੂੰ। ਪਰ ਜਿਸ ਤਰੀਕੇ ਨਾਲ ਮਤਲਬ ਤੁਸੀਂ ਦੱਸ ਰਹੇ ਹੋ ਵੀ ਮਾਈਗ੍ਰੈਂਟਸ ਜਿਹੜੇ ਇੱਥੇ ਆਏ ਮਤਲਬ ਬਾਹਰਲੇ ਸੂਬਿਆਂ ਤੋਂ, ਇਹ ਸ਼ੁਰੂ ਕਦੋਂ ਹੁੰਦਾ? ਮੰਨ ਲਓ ਸ਼ੁਰੂਆਤ ਕਿੱਥੋਂ ਹੋਈ ਇਹਦੀ?
ਦੇਖੋ ਆਏਂ ਤਾਂ ਵੇਖੋ ਮਾਈਗ੍ਰੈਂਟ, ਹਾਂ ਨਹੀਂ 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 ਸਹੀ ਤੋਂ ਸ਼ੁਰੂ ਨਹੀਂ ਹੋਈ ਜ਼ਿਆਦਾ।
ਮਤਲਬ ਸ਼ੁਰੂ ਤਾਂ ਸਹੀ ਤੋਂ ਹੀ ਹੁੰਦੀ ਆ, ਚਲੋ ਹੁਣ ਗਲਤ ਹੋ ਗਿਆ।
ਦੇਖੋ ਪਹਿਲਾਂ ਮਾਈਗ੍ਰੈਂਟ ਆਉਂਦਾ ਸੀ ਤੇ ਆ ਕੇ ਵੈਸੇ ਪਹਿਲਾਂ ਤਾਂ ਝੋਨਾ ਲਾਉਣ ਵਾਲੇ ਵੀ ਆਪਣੇ ਹੁੰਦੇ ਸੀ ਕਈ ਪਿੰਡਾਂ 'ਚ ਤਾਂ ਬਹੁਤ, ਹੈ ਨਾ, ਹੁੰਦੇ ਸੀਗੇ, ਹੈ ਨਾ।
ਹਾਂਜੀ ਹਾਂਜੀ, ਆਪਣੇ ਪਿੰਡਾਂ 'ਚ ਹੁੰਦੇ ਸੀ।
ਪਰ ਹੌਲੀ ਹੌਲੀ ਚਲੋ ਮਾਈਗ੍ਰੈਂਟਸ ਆਉਣੇ ਸ਼ੁਰੂ ਹੋਏ।
ਹਾਂਜੀ,
ਮਾਈਗ੍ਰੇਸ਼ਨ ਦੀ ਨਾ ਦੋ ਤਿੰਨ ਗੱਲਾਂ ਹੈਗੀਆਂ ਪੱਕੀਆਂ, ਉਹ ਆਪਣੇ ਮਾਈਗ੍ਰੈਂਟ ਵੀ ਜਾਂਦੇ ਉਹਨਾਂ ਤੇ ਵੀ ਲਾਗੂ ਹੁੰਦੀਆਂ, ਕਿ ਜੇ ਇੱਕ ਜਗ੍ਹਾ ਕੋਈ ਟਿਕਾਣਾ ਬਣ ਜਾਏ, ਠੀਕ ਹੈ ਨਾ, ਤਾਂ ਦੂਜਾ ਉੱਥੇ ਸੌਖਾ ਆ ਜਾਂਦਾ।
ਹੂੰ, ਹਾਂਜੀ
ਸਮਝੋ ਕਿ ਵੀ ਲੈਟਸ ਸੇ ਕਿ ਵੀ ਮੇਰਾ ਕੋਈ ਰਿਸ਼ਤੇਦਾਰ ਬਾਹਰ ਹੋਵੇ, ਠੀਕ ਹੈ, ਜੇ ਮੇਰੀ ਭੈਣ ਬਾਹਰ ਹੋਵੇ, ਹੈ ਨਹੀਂ ਵੈਸੇ, ਮਤਲਬ ਜੇ ਐਂ ਕੋਈ ਬਾਹਰ ਹੋਵੇ ਤਾਂ ਕਿਸੇ ਦੇਸ਼ 'ਚ ਹੋਵੇ, ਤਾਂ ਮੇਰਾ ਬੱਚੇ ਨੂੰ ਉੱਥੇ ਜਾਣਾ ਕਿੰਨਾ ਸੌਖਾ ਹੋ ਗਿਆ, ਹੈ ਨਾ।
ਹਾਂਜੀ, ਹੂੰ,
ਉਹ ਉੱਥੇ ਉਤਰੂਗਾ, ਉੱਥੇ ਇੰਪਲੋਇਮੈਂਟ ਲੱਭ ਸਕਦਾ।
ਹਾਂਜੀ,
ਸੋ ਪਹਿਲਾਂ ਜੜ੍ਹ ਲਾਉਣ ਦੀ ਗੱਲ ਆ ਕਿ ਉਹ ਜੜ੍ਹ ਕਿਹਨੇ ਲਾਈ ਇੱਥੇ ਇੰਨੇ ਲੋਕਾਂ।
ਹੂੰ,
ਉਹ ਜੜ੍ਹ ਦਾ ਜਿਹੜਾ ਪੀਰੀਅਡ ਹੈਗਾ, ਉਹ ਪਹਿਲੀ ਅਕਾਲੀ ਸਰਕਾਰ ਜਦੋਂ ਆਉਂਦੀ ਆ ਉਹਦੇ ਤੋਂ ਲੈ ਕੇ ਤੇ 2007-8 ਤੱਕ ਹੈ।
ਹਾਂਜੀ
ਉਦੋਂ ਪ੍ਰੋਟੈਸਟਾਂ ਵੀ ਕੀਤੀਆਂ ਦਲ ਖਾਲਸਾ ਵਰਗਿਆਂ ਨੇ, ਉਹਦੇ ਤੇ ਪ੍ਰੋਟੈਸਟ ਕੀਤੀ ਕਿ ਇਹ ਗਲਤ ਹੋ ਰਿਹਾ ਸਾਰਾ ਕੁਝ, ਤੇ ਉਦੋਂ ਉਹਨਾਂ ਨੂੰ ਮਾੜਾ ਕਿਹਾ ਗਿਆ ਚੰਦੂ ਮਾਜਰੇ ਵਰਗਿਆਂ ਨੇ।
ਹਾਂਜੀ। ਇਹਦਾ ਮੁੱਢ ਜਿਹੜਾ ਬੱਝਿਆ ਗਿਆ ਅਕਾਲੀ ਦਲ ਵੱਲੋਂ ਬੱਝਿਆ ਗਿਆ।
ਅਕਾਲੀ ਦਲ ਵੱਲੋਂ ਵੀ ਵੱਜਿਆ, ਕੁਛ ਕਾਂਗਰਸ ਸਰਕਾਰ ਵੇਲੇ ਹੋਇਆ, ਪਰ ਮੁੱਢ ਜਿਹੜਾ ਇਹਨਾਂ ਦਾ ਬੰਨਿਆ ਆ ਇਸ ਗੱਲ ਤੇ ਪੂਰੀ ਐਕਟਿਵਲੀ ਜਿਹੜਾ ਕੀਤਾ ਹੈ ਇਹਨਾਂ ਨੂੰ ਡਿਫੈਂਡ ਪਾਲਿਸੀ ਨੂੰ, ਉਸ ਸਮੇਂ ਦੇ ਪ੍ਰਕਾਸ਼ ਸਿੰਘ ਬਾਦਲ ਦੀ, ਹਾਂ, ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਕੀਤਾ।
ਹਾਂਜੀ ਹਾਂਜੀ। ਪੋਲੀਟੀਕਲੀ ਵੈਲੀਡੇਸ਼ਨ ਦਿੱਤੀ ਉਹਨਾਂ ਨੂੰ। ਹਾਂਜੀ
ਉਹਦੇ ਵਿੱਚ ਇਹ ਸੀਗਾ ਕਿ ਉਹਨਾਂ ਦਿਨਾਂ ਦੇ ਵਿੱਚ ਹੀ ਇੰਡਸਟਰੀ ਨੇ ਉਹ ਲੋਕ welcome ਕੀਤੇ, ਤੇ ਵੱਡੀ ਗੱਲ ਆ ਕਿ ਉਹਨਾਂ ਨੇ ਅਖਬਾਰਾਂ ਦੇ ਵਿੱਚ ਦੈਨਿਕ ਜਾਗਰਣ ਉਸ ਸਮੇਂ ਦੇ ਚੱਕ ਲਓ, ਦੈਨਿਕ ਭਾਸਕਰ ਚੱਕ ਲਓ, ਉਹਨਾਂ 'ਚ ਐਡਾਂ ਲੱਗੀਆਂ ਸਪੈਸ਼ਲ ਕਿ ਸਾਨੂੰ ਤੁਹਾਡੀ ਲੋੜ ਆ।
ਹਾਂਜੀ ਹਾਂਜੀ ਹਾਂਜੀ। ਅੱਛਾ,
ਉਹ ਲਿਆ ਲਿਆ ਕੇ ਇੱਥੇ ਵਸਾ ਤੇ, ਹਾਂ, ਬਾਹਰਲੇ ਸੂਬਿਆਂ 'ਚੋਂ ਉਹ ਲਿਆ ਕੇ ਇੱਥੇ ਵਸਾਏ ਗਏ।
ਬਾਹਰਲੇ ਸੂਬਿਆਂ ਦੇ ਵਿੱਚ।
ਜਦੋਂ ਉਹ ਟ੍ਰੇਨ ਤੇ ਆਉਂਦੇ ਸੀ ਉਹਨਾਂ ਦਾ ਸਪੈਸ਼ਲ welcome ਹੁੰਦਾ ਸੀ ਫੈਕਟਰੀਆਂ ਵਾਲੇ ਮਾਲਕਾਂ ਤੋਂ ਜਾ ਕੇ, ਤੇ ਇੰਡਸਟਰੀ ਨੂੰ ਇਹ ਆਖਿਆ ਗਿਆ ਕਿ ਵੀ ਤੁਸੀਂ ਇਹ ਕੰਮ ਕਰੋ।
ਹੂੰ। ਪਰ ਜਦੋਂ ਝੋਨਾ ਲਾਉਣਾ ਹੁੰਦਾ ਆਪਾਂ ਨੇ, ਆਪਾਂ ਵੀ welcome ਕਰਦੇ ਹਾਂ ਹੁਣ ਰੇਲਵੇ ਸਟੇਸ਼ਨਾਂ ਤੇ ਲੈਣ ਜਾਂਦੇ ਹਾਂ ਆਪਾਂ।
ਨਹੀਂ ਦੇਖੋ ਉਹ ਨਹੀਂ, ਪਰ ਝੋਨੇ ਲਾਉਣ ਵਾਲੇ ਦੂਜੇ 'ਚ ਬਹੁਤ ਫਰਕ ਹੈ। ਝੋਨੇ ਲਾਉਣ ਵਾਲਾ ਆਇਆ ਤੇ ਚਲਾ ਗਿਆ, ਨਾਲੇ ਝੋਨਾ ਹਮੇਸ਼ਾ ਨਹੀਂ ਲੱਗਦੇ ਰਹਿਣਾ, ਕੱਲ੍ਹ ਨੂੰ ਕ੍ਰੌਪ ਚੇਂਜ ਹੋ ਜੂ, ਖਤਮ ਹੋ ਜੂ ਕਹਾਣੀ।
ਹੂੰ। ਹਾਂਜੀ ਹਾਂਜੀ
ਠੀਕ ਹੈ ਜੀ। ਮੈਕਨਾਈਜੇਸ਼ਨ ਵੀ ਲੋਕ ਟਰਾਈ ਕਰ ਰਹੇ ਆ, ਇਹ ਨਹੀਂ ਕਿ ਆਪਣੇ ਲੋਕਾਂ ਨੇ ਟਰਾਈ ਨਹੀਂ ਕੀਤੀ ਮਸ਼ੀਨਾਂ ਤੋਂ ਝੋਨਾ।
ਹਾਂਜੀ। ਹੂੰ
ਜਦੋਂ ਉਹ ਵੈਲਿਡ ਮਸ਼ੀਨਾਂ ਬਣ ਜਾਣਗੀਆਂ ਕੋਈ ਬੁਲਾਊਗਾ ਵੀ ਨਹੀਂ ਆਪਣਾ ਬੰਦਾ।
ਹੂੰ
ਠੀਕ ਹੈ ਜੀ। ਪਰ ਮਸਲਾ ਇਹ ਹੈ ਕਿ ਇਹਨਾਂ ਨੇ ਇੱਕ ਨੀਤੀ ਤਹਿਤ ਲਿਆਉਣਾ।
ਹੂੰ।
ਝੋਨਾ ਲਾਉਣ ਵੇਲੇ ਆਪਣੀ ਕੋਈ ਨੀਤੀ ਨਹੀਂ ਸੀ ਸਰਕਾਰ ਦੀ, ਸਰਕਾਰ ਨੇ ਕੋਈ ਐਡਾਂ ਨਹੀਂ ਦਵਾਈਆਂ ਕਿ ਆਓ ਸਾਡੇ ਝੋਨਾ ਲਾਓ।
ਹਾਂਜੀ।
ਠੀਕ ਹੈ ਜੀ। ਉਹ ਨੀਤੀ ਤਹਿਤ ਇੱਥੇ ਲਿਆਂਦੇ, ਇੱਥੇ ਲਿਆ ਕੇ ਵਸਾਏ।
ਹੂੰ
ਪੰਜਾਬ ਨੇ ਪੰਜਾਬ ਸ਼ਹਿਰੀ ਆਵਾਸ ਯੋਜਨਾ ਦੇ ਤਹਿਤ ਲੁਧਿਆਣੇ ਵਰਗੀ ਥਾਂ ਤੇ ਘਰ ਦਿੱਤੇ।
ਹੂੰ
ਜਦੋਂ ਲੋਕਾਂ ਨੇ ਉਹਦੇ ਤੇ ਇਤਰਾਜ਼ ਕੀਤਾ ਤੇ ਚੰਦੂ ਮਾਜਰੇ ਨੇ ਸਟੇਟਮੈਂਟ ਦਿੱਤੀ ਕਿ ਵੀ ਇਹ ਆਪਣਾ ਇਹ ਮਾਹੌਲ ਖਰਾਬ ਕਰ ਰਹੇ ਆ, ਹੈ ਘਰ ਦੇਣਾ ਤਾਂ ਬਣਦਾ ਇਹਨਾਂ ਨੂੰ, ਜਿਹੜੇ ਵਿਰੋਧ ਕਰ ਰਹੇ ਆ ਉਹਨਾਂ ਦੇ ਖਿਲਾਫ ਸਟੇਟਮੈਂਟਸ ਦਿੱਤੀਆਂ।
ਹੂੰ ਹੂੰ। ਜਿਹੜੇ ਵਿਰੋਧ ਕਰ ਰਹੇ ਸੀ ਉਹਨਾਂ ਦੇ ਖਿਲਾਫ। ਹੂੰ। ਹਾਂਜੀ।
ਉਹ ਉਸ ਸਮੇਂ ਦੇ ਹਿੰਦੁਸਤਾਨ ਟਾਈਮਸ 'ਚ, ਇੰਡੀਆ ਟੁਡੇ ਛਪੀਆਂ।
ਪਰ ਹੁਣ ਯੂਥ ਅਕਾਲੀ ਦਲ ਦੇ ਵਰਕਰ ਉੱਥੇ ਆਏ ਸੀ, ਸਰਬਜੀਤ ਸਿੰਘ ਝਿੰਜਰ ਆਏ ਸੀ ਤੁਹਾਡੇ।
ਠੀਕ ਹੈ। ਉਹ ਹੁਣ ਆਏ ਆ ਕਿ ਵੀ ਜਾਂ ਤਾਂ ਆਪਦੇ ਪਾਸਟ ਬਾਰੇ ਨਹੀਂ, ਹਾਂ ਉਹ ਪਰ ਕਿੰਨੀ ਕੁ ਦੇਰ ਆਏ ਨਾ, ਉਹਨਾਂ ਨੇ ਲਾਸ਼ ਦੇ ਇੱਕ ਪਾਸੇ ਫੋਟੋ ਖਿਚਾਈ, ਦੂਜੇ ਪਾਸੇ ਫੋਟੋ ਖਿਚਾਈ ਹੈ, ਇੱਕ ਪਾਸੇ ਇੱਕ ਰੀਲ ਪਾਈ ਤੇ ਗਾਇਬ ਹੋ ਗਏ।
ਹੂੰ ਹੂੰ
ਉਦੋਂ ਬਾਅਦ ਨਜ਼ਰ ਆਏ 3 ਦਿਨਾਂ 'ਚ ਕਿਤੇ ਕੋਈ ਅਕਾਲੀ ਦਲ ਦਾ ਨਜ਼ਰ ਆਇਆ ਹੋਵੇ, ਉਹਨਾਂ ਨੂੰ ਫਿਰ ਵੋਟ ਦੀ ਫਿਕਰ ਆਵੇ।
ਹੂੰ ਹੂੰ ਹੂੰ।
ਸੋ ਦੂਜੀ ਗੱਲ ਇਹ ਆ ਕਿ ਉਦੋਂ ਬਾਅਦ ਜਿਹੜਾ 2007-8 ਤੋਂ ਬਾਅਦ ਜਦੋਂ ਕਿ ਮਨਰੇਗਾ ਆ ਗਈ ਤੇ ਸਕੀਮਸ ਆ ਗਈਆਂ, ਅਰਬਨ ਮਾਈਗ੍ਰੇਸ਼ਨ ਬਹੁਤ ਵੱਡਾ ਇਸ਼ੂ ਬਣ ਗਿਆ, ਤਾਂ ਉਦੋਂ ਬਾਅਦ ਇਹ ਜਿਹੜੀ ਫੈਕਟਰ ਹੈਗਾ ਘਟ ਗਿਆ।
ਹਾਂਜੀ।
ਹੁਣ ਕਈ ਥਾਵਾਂ ਤੇ 30-40% ਡ੍ਰੌਪ ਆ ਗਈ, ਕਈ ਜਗ੍ਹਾ ਉਹ ਆਪਦੀਆਂ ਵਾਈਫਸ ਨੂੰ ਛੱਡੇ ਆਉਂਦੇ ਆ, ਆਪ ਆਉਂਦੇ ਆ ਇੱਥੇ ਕੰਮ ਕਰਨ ਵਾਸਤੇ, ਪਰ ਪੰਜਾਬ ਫੇਰ ਵੀ ਇੱਕ ਲਿਊਕਰੇਟਿਵ ਡੈਸਟੀਨੇਸ਼ਨ ਬਣਾਈ ਰੱਖੀ ਗਈ।
ਹੂੰ
ਹੁਣ ਜਿਹੜਾ ਲੋਕ ਆ ਰਹੇ ਆ ਪਿਛਲੇ 10, 5-7 ਸਾਲਾਂ ਤੋਂ ਪੰਜਾਬ 'ਚ ਜ਼ਿਆਦਾ ਆ ਰਹੇ ਆ, ਉਹ ਮੁਸਲਿਮ ਆ ਰਿਹਾ ਕਿਉਂਕਿ ਉਹ ਯੋਗੀ ਤੋਂ ਤੇ ਹੋਰ ਹਿੰਦੂਤਵੀ ਪੋਲਿਟਿਕਸ ਤੋਂ ਤੰਗ ਆ, ਉਹਨੂੰ ਐ ਲੱਗਦਾ ਮੈਂ ਪੰਜਾਬ 'ਚ ਵਸ ਜਾ।
ਹੂੰ ਹੂੰ।
ਉਹ ਬਿਲਕੁਲ ਡਿਫਰੈਂਟ ਹੈਗਾ। ਉਹ ਜਾਂ ਠੇਕੇਦਾਰ ਆ ਰਿਹਾ, ਕੋਈ ਟਾਈਲਾਂ ਦਾ ਠੇਕੇਦਾਰ ਆ, ਕੋਈ ਸਬਜ਼ੀ ਮੰਡੀਆਂ ਦਾ ਠੇਕੇਦਾਰ ਆ, ਕੋਈ ਰਿਟੇਲ 'ਚ ਆ ਰਿਹਾ, ਕੋਈ ਆ ਸ਼ੰਮਾ ਬਰਿਆਨੀ ਬਰੂਨੀ ਤੁਹਾਨੂੰ ਆਮ ਹੀ ਇੱਥੇ ਆਉਣਗੀਆਂ, ਠੀਕ ਹੈ ਨਾ।
ਹਾਂਜੀ। ਆਪਾਂ ਸਬਜ਼ੀ ਮੰਡੀ ਚਲੇ ਜਾਂਦੇ ਹਾਂ, ਉੱਥੇ ਸਾਰੇ ਇਹੀ ਬੈਠੇ ਹੁੰਦੇ। ਹਾਂਜੀ ਹਾਂਜੀ। ਸਾਰਾ।
ਇਸ ਤਰ੍ਹਾਂ ਦੇ ਲੋਕ ਆ ਰਹੇ ਆ, ਦੁਕਾਨਾਂ ਖਰੀਦ ਰਹੇ, ਕੱਪੜੇ ਦੇ ਦੁਕਾਨਾਂ ਖਰੀਦ ਰਹੇ ਆ, ਤੇ ਉਹ ਵੀ ਬਹੁਤ ਵੱਡੀ ਕੱਲ੍ਹ ਨੂੰ ਪ੍ਰੋਬਲਮ ਬਣੀ।
ਹੂੰ।
ਪਰ ਜੇ ਇਹਨਾਂ ਤੇ ਮੰਨ ਲਓ ਬੈਰੀਅਰ ਲੱਗ ਵੀ ਜਾਂਦਾ, ਕੀ ਪੰਜਾਬ ਦੇ ਲੋਕ ਤਿਆਰ ਨੇ ਇਹ ਕੰਮ ਕਰਨ ਲਈ ਜਿਹੜੇ ਇਹ ਕੰਮ ਕਰਦੇ ਨੇ?
ਮੈਨੂੰ ਗੱਲ ਦੱਸੋ ਵੀ ਦੁਕਾਨ ਖੋਲ੍ਹਣ ਨੂੰ ਕਿਹਦਾ ਜੀ ਨਹੀਂ ਕਰਦਾ ਹੋਊਗਾ? ਜਾਂ ਫੂਡ ਜੁਆਇੰਟ, ਨਹੀਂ, ਫੂਡ ਜੁਆਇੰਟ ਖੋਲ੍ਹਣ ਦਾ ਕਿਉਂ ਨਹੀਂ ਜੀ ਕਰਦਾ ਹੋਊਗਾ?
ਪਰ ਕਿਉਂਕਿ ਜਿਸ ਤਰੀਕੇ ਨਾਲ ਨੌਜਵਾਨੀ ਆ। ਹੂੰ
ਫੂਡ ਜੁਆਇੰਟ ਆਪਣੇ ਮੁੰਡੇ ਖੋਲ੍ਹਦੇ ਹੀ ਆ, ਬੜੇ ਕਾਮਯਾਬ ਆ ਕਈ।
ਹੂੰ ਪਰ ਸਰ ਜਿਸ ਤਰੀਕੇ ਨਾਲ ਮੰਨ ਲਓ ਚੱਲ ਰਿਹਾ ਮਾਹੌਲ ਚੱਲ ਰਿਹਾ, ਮੰਨ ਲਓ ਮੇਰੇ ਨਾਲ ਦੇ ਆਪਾਂ ਗੱਲ ਕਰ ਲੈਂਦੇ ਹਾਂ, ਮੰਨ ਲਓ ਪਿੰਡਾਂ ਦੀ ਗੱਲ ਕਰ ਲੈਂਦੇ ਹਾਂ, ਮੇਰੇ ਨਾਲ ਦੇ ਜਿੰਨੇ ਮੁੰਡੇ ਸੀ ਜਿਹੜੇ ਮੇਰੇ ਨਾਲ ਪੜ੍ਹੇ, ਉਹਨਾਂ ਚੋਂ ਇੱਕ ਵੀ ਇੱਥੇ ਨਹੀਂ ਰਿਹਾ, ਸਾਰੇ ਬਾਹਰ ਨੇ, ਕੈਨੇਡਾ ਅਮਰੀਕਾ ਨੇ।
ਨਹੀਂ ਵੇਖੋ, ਇਹ
ਪਿੰਡਾਂ ਦੇ ਵਿੱਚ ਪਹਿਲਾਂ ਦੋ ਦੋ ਜਵਾਕ ਹੁੰਦੇ ਸੀ, ਹੁਣ ਇੱਕ ਇੱਕ ਜਵਾਕ ਹੈ ਮੈਕਸੀਮਮ, ਤੇ ਸਾਰਿਆਂ ਨੂੰ ਐਂ ਆ ਜਿਨ੍ਹਾਂ ਨੇ ਪਲੱਸ 2 ਕਰ ਲਈ ਚਲੇ ਗਏ, ਤੇ ਜਿਨ੍ਹਾਂ ਨੇ ਕਰਨੀ ਆ ਉਹਨਾਂ ਨੂੰ ਆਏਂ ਆ ਵੀ ਅਸੀਂ ਕੈਨੇਡਾ ਅਮਰੀਕਾ ਜਾਣਾ।
ਨਹੀਂ, ਉਹ ਵੇਖੋ ਆਏ ਹੁਣ ਸੌਖਾ ਵੀ ਨਹੀਂ ਰਿਹਾ, ਹੁਣ ਘੱਟ ਗਏ ਐਤਕੀ ਵਾਰ ਕਾਲਜਸ ਦੀ ਐਡਮਿਸ਼ਨਾਂ ਵੱਧ ਗਈਆਂ।
ਹੂੰ
ਮੋਮੈਂਟਰੀ ਜੇ 8-10 ਸਾਲ ਇਹ ਕੁਝ ਹੋ ਗਿਆ ਤਾਂ ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ, ਜੇ ਚਲੋ ਹੋਰ 5 ਸਾਲ ਹੋ ਜਾਊਗਾ, ਆਪਾਂ ਇਹ ਨਹੀਂ ਕਹਿ ਸਕਦੇ ਕਿ ਹਮੇਸ਼ਾ ਵਾਸਤੇ ਟ੍ਰੈਂਡ ਬਣ ਗਿਆ।
ਹੂੰ ਹੂੰ ਹਾਂਜੀ।
ਦੂਜੀ ਗੱਲ ਆਹ ਕਹਿਣਾ ਵੀ ਆਪਣੇ ਬੰਦੇ ਕੰਮ ਨਹੀਂ ਕਰਦੇ, ਆਪਣੇ ਬੰਦਿਆਂ ਦਾ ਪਿਛਲੇ 5000 ਸਾਲ ਜਾਂ 2000 ਸਾਲ ਦੀ ਤਾਂ ਆਪਣੀ ਹਿਸਟਰੀ ਆ ਕਿ ਆਪਾਂ ਕੰਮ ਕਰਦੇ ਸੀ, ਠੀਕ ਆ, ਤੇ ਆਪਾਂ ਉਹੀ ਨਸਲ ਆ ਨਾ।
ਹੂੰ ਹੂੰ ਹੂੰ
ਕੋਈ ਇੱਕ ਵਾਰੀ ਜੇ ਆਪਾਂ ਕੋਈ ਆਰਾਮ 'ਚ ਪੈ ਗਏ ਥੋੜਾ ਵੀ ਨਸਲ ਬਦਲ ਗਈ ਆਪਣੀ, ਠੀਕ ਹੈ।
ਪਰ ਕੀ ਮਿਸਗਾਈਡ ਕੀਤਾ ਗਿਆ ਫਿਰ?
ਇਹੀ ਬੱਚੇ ਆਪਣੇ ਬਾਹਰ ਜਾ ਕੇ ਕਿੰਨੇ ਮਿਹਨਤੀ ਆ, ਤੇ ਇਹਦਾ ਮਤਲਬ ਨੁਕਸ ਕੀ ਆ?
ਉੱਥੇ ਜਾ ਕੇ ਕੰਮ ਕਰਦੇ ਨੇ ਸਾਰੇ।
ਨੁਕਸ ਤਾਂ ਐਨਵਾਇਰਮੈਂਟ ਦੇਣ ਚ ਆ ਨਾ।
ਹੂੰ ਹੂੰ
ਜੇ ਮਾਹੌਲ ਹੀ ਨਹੀਂ ਦੇਵਾਂਗੇ ਆਪਾਂ ਤਾਂ ਉਹ ਕੰਮ ਨਹੀਂ। ਆਪਾਂ ਕਹਿੰਦੇ ਇੱਥੇ ਕੰਮ ਨਹੀਂ ਕਰਦਾ, ਵੀ ਕਿਉਂ ਨਹੀਂ ਕਰਦਾ ਕੰਮ?
ਹੂੰ
ਕਿਉਂਕਿ ਆਪਾਂ ਮਾਹੌਲ ਹੀ ਨਹੀਂ ਦਿੰਦੇ ਪਏ ਉਹਨੂੰ।
ਹੂੰ
ਮੈਨੂੰ ਦੱਸੋ ਕਿ ਕਿੰਨੇ ਬੱਚਿਆਂ ਨੂੰ ਆਪਾਂ ਇਹ ਕਿਹਾ ਕਿ ਆ ਭਾਈ ਤੈਨੂੰ ਅਸੀਂ ਬਿਜ਼ਨਸ ਦੀ ਮੈਂਟੋਰਿੰਗ ਕਰਦੇ, ਠੀਕ ਹੈ ਨਾ।
ਹੂੰ
ਬੱਚਾ ਆਉਂਦਾ, ਉਹ ਵਿਚਾਰਾ ਧੱਕੇ ਖਾਂਦੇ ਕੁਝ ਸਿੱਖਦਾ, ਫਿਰ ਉਹ ਇੱਕ ਬਿਜ਼ਨਸ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਉਹਨੂੰ ਕੋਈ ਵੈਂਚਰ ਕੈਪੀਟਲ ਨਹੀਂ ਮਿਲ ਰਿਹਾ, ਉਹਨੂੰ ਕੋਈ ਸਲਾਹਕਾਰ ਨਹੀਂ ਮਿਲਦੀ।
ਹੂੰ
ਵੇਖੋ, ਆਪਾਂ 15 ਪੀੜ੍ਹੀਆਂ ਤੋਂ ਮੈਂ ਜ਼ਿਮੀਂਦਾਰਾ ਕਰਦੇ ਆ ਰਿਹਾ, 15ਵੀਂ ਪੀੜ੍ਹੀ 16ਵੀਂ ਪੀੜ੍ਹੀ ਆ ਕੇ ਬਿਜ਼ਨਸ ਕਰਨ ਦੀ ਕੋਸ਼ਿਸ਼ ਕਰੂਗਾ ਤਾਂ ਉਹ ਵਿਚਾਰਿਆਂ ਨੂੰ ਪ੍ਰੋਬਲਮਸ ਤਾਂ ਆਉਣਗੀਆਂ।
ਹਾਂਜੀ। ਹੂੰ
ਇੱਕ ਜਿਹੜੀ ਲਰਨਿੰਗ ਆਪਣੀ ਫੈਮਿਲੀ ਦੀ, ਜਿਹੜੀ ਆਪਾਂ ਇੱਕ ਜਿਵੇਂ ਕਿ ਵੀ ਹੁਣ ਕਿਹੜੀ ਸਪਰੇਅ ਕਰਨੀ ਆ, ਸੁੰਡੀ ਕਿਹੜੀ ਪੈ ਗਈ ਹਨਾ, ਵੀ ਆਹ ਜ਼ਮੀਨ 'ਚ ਕੀ ਪ੍ਰੋਬਲਮ ਆਊਗੀ, ਉਹ ਆਪਣੇ ਇਨਹੈਰੈਂਟ ਆ।
ਪਰ ਹੂੰ
ਆਪਾਂ ਆਪਦੇ ਕਿਸੇ ਰਿਸ਼ਤੇਦਾਰ ਨੂੰ ਪੁੱਛ ਲਿਆ, ਨਹੀਂ ਤਾਂ ਉਹ ਆਇਆ ਉਹਨੇ ਸਲਾਹ ਦੇਤੀ।
ਹੂੰ
ਜਦੋਂ ਆਪਾਂ ਬਿਜ਼ਨਸ ਕਰਨਾ ਸ਼ੁਰੂ ਕਰਦੇ ਹੋ, ਤੁਸੀਂ ਕੱਲ੍ਹ ਨੂੰ ਬਿਜ਼ਨਸ ਸ਼ੁਰੂ ਕਰ ਲਓ ਇੱਥੇ, ਲੈਟਸ ਸੇ ਤੁਸੀਂ ਕਹਿੰਦੇ ਹੋ ਜੀ ਮੈਂ ਆਪਣਾ ਪਾਣੀ ਪੈਕ ਕਰਨ ਦੀ ਜਾਂ ਫੈਕਟਰੀ ਲਾ ਲਈ, ਤੁਹਾਡੀ ਇੰਟੈਂਸ਼ਨ ਕਿੰਨੀ ਵੀ ਚੰਗੀ ਹੋਵੇ, ਤੁਸੀਂ ਕੈਪੀਟਲ ਨੂੰ ਕਿਵੇਂ ਮੈਨੇਜ ਕਰਨਾ ਹੈ, ਕਿਹੜਾ ਤਰੀਕੇ ਨਾਲ ਇਹਨੂੰ ਕਰਨਾ ਹੈ, ਉਹ ਤੁਹਾਨੂੰ ਦੱਸਣ ਵਾਲਾ ਕੌਣ ਆ?
ਹੂੰ ਹਾਂਜੀ ਹਾਂਜੀ। ਹੂੰ
ਕੋਈ ਵੀ ਨਹੀਂ, ਡੇ ਟੂ ਡੇ, ਠੀਕ ਹੈ।
ਹੂੰ ਹੂੰ
ਕੀ ਆਪਾਂ ਆਪਦੇ ਬੱਚਿਆਂ ਨੂੰ ਤਿਆਰ ਕਰ ਰਹੇ ਹਾਂ ਬਿਜ਼ਨਸ ਵਾਸਤੇ? ਆਪਾਂ ਤਿਆਰ ਨਹੀਂ ਕਰਦੇ, ਉਹ ਠੇਡੇ ਖਾਣ ਛੱਡ ਦਿੰਦੇ ਆ, ਫਿਰ ਆਪਾਂ ਕਹਿੰਦੇ ਆਪਣਾ ਬੰਦਾ ਫੇਲ ਹੋ ਗਿਆ।
ਹੂੰ ਬਿਜ਼ਨਸ ਛੱਡੋ, ਆਪਣੇ ਮੰਨ ਲਓ ਆਪਣੇ ਜਿਹੜੇ ਸਾਡੇ ਵਾਲੇ ਨੇ, ਜਿਹੜੇ ਮੰਨ ਲਓ ਖੇਤੀ ਦੇ ਵਿੱਚ ਕੋਈ ਨਹੀਂ ਇੰਟਰਸਟ ਲੈ ਰਿਹਾ ਹੁਣ, ਖੇਤੀ ਸਾਰੀ ਖਾਲੀ ਪਈ ਆ।
ਹਾਂ ਨਹੀਂ, ਵੇਖੋ ਖੇਤੀ ਦੇ ਨਹੀਂ, ਖੇਤੀ ਖਾਲੀ ਨਹੀਂ ਪਈ, ਖੇਤੀ ਆਪਣੀਆਂ ਜਿਹੜੀਆਂ ਇਸ ਖੇਤੀ ਦੇ ਵਿੱਚ ਆਮਦਨ ਹੈ ਨਹੀਂ, ਉਨੀ ਆਮਦਨ ਹੈ ਨਹੀਂ ਗੀ ਜਿੰਨੀ ਕਿ ਦੂਜੇ ਕਿੱਤਿਆਂ 'ਚ।
ਆਮ ਪਿੰਡਾਂ ਦੀ ਕਹਾਣੀ ਆ ਸਰ ਇਹ। ਹੂੰ
ਤੁਸੀਂ ਵੇਖੋ ਨਾ ਪਿਛਲੇ 50 ਸਾਲ 'ਚ ਖੇਤੀ 'ਚੋਂ ਲੋਕ ਨਿਕਲੇ ਹੀ ਆ, ਵੜਿਆ ਤਾਂ ਕੋਈ ਨਹੀਂ ਨਾ।
ਹੂੰ ਹੂੰ ਵੜਿਆ ਕੋਈ ਨਹੀਂ।
ਤਾਂ ਉਹ ਬੱਚੇ ਨਿਕਲਣਗੇ।
ਪਰ ਕਾਰਪੋਰੇਟਸ ਵੜ ਰਹੇ ਨੇ।
ਉਹ ਕਾਰਪੋਰੇਟਸ ਪਤਾ ਨਹੀਂ ਵੜ ਰਹੇ ਆ ਨਹੀਂ ਵੜ ਰਹੇ, ਉਹਨਾਂ ਨੇ ਕੀ ਪਾਲਿਸੀਜ਼ ਹੋਣੀ ਆ, ਪਰ ਅੱਜ ਦੀ ਡੇਟ ਦੀ ਜੋ ਪਾਲਿਸੀ ਆ ਉਹ ਆਪਣੇ ਬੰਦੇ ਵਾਸਤੇ ਉਨੀ ਕੰਡਿਊਸਿਵ ਨਹੀਂ ਗੀ ਹੈ।
ਹੂੰ
ਉਹ ਵਿਚਾਰਾ ਹੈਂਡ ਟੂ ਮਾਊਥ ਹੀ ਆ। ਉਹਦੇ ਕੈਪੀਟਲ ਇਨਵੈਸਟਮੈਂਟ ਜੇ ਵੇਖੋ, ਜਿੰਨਾ ਉਹਨੇ ਪੈਸਾ ਉਹਦਾ ਲੱਗਿਆ ਹੋਇਆ ਖੇਤੀ 'ਚ, ਉਹਦੇ ਮੁਕਾਬਲੇ ਸ਼ਹਿਰ ਵਾਲਾ ਵੇਖੋ ਕਿੰਨਾ ਸੌਖਾ ਰਹਿੰਦਾ।
ਹੂੰ ਹੂੰ
ਮੈਂ ਤੋਂ ਮੋਟੀ ਜਿਹੀ ਗੱਲ ਦੱਸਦਾ ਜੀ, 5 ਕਿੱਲੇ ਜ਼ਮੀਨ ਹੋਵੇ, 5 ਕਿੱਲੇ ਅੱਜ ਦੀ ਡੇਟ 'ਚ ਪੰਜਾਬ 'ਚ ਤਕਰੀਬਨ 2 ਕਰੋੜ ਰੁਪਏ ਦੇ ਐਵਰੇਜ, ਕਿਤੇ ਵੱਧ ਕਿਤੇ ਘੱਟ, ਠੀਕ ਹੈ, 1.5 ਤੋਂ 2 ਕਰੋੜ ਦੇ।
ਹਾਂਜੀ। ਹੂੰ ਹਾਂਜੀ, ਐਵਰੇਜ। ਹੂੰ
ਤੇ ਉਹ 5 ਕਿੱਲਿਆਂ 'ਚ ਖੇਤੀ ਕਰਨਾ ਸੀ, ਉਹਦਾ ਘਰ, ਉਹਦੇ ਸੰਦ, ਸਾਰਾ ਕੁਝ ਮਿਲਾ ਕੇ ਅਨਦਰ 50 ਲੱਖ ਰੁਪਏ, ਠੀਕ ਹੈ ਨਾ।
ਹੂੰ
ਸੋ 2.5 ਕਰੋੜ ਦੀ ਇਨਵੈਸਟਮੈਂਟ ਤੇ ਉਹ ਬੰਦਾ ਬੈਠਾ, ਠੀਕ ਹੈ ਜੀ।
ਹਾਂਜੀ।
2.5 ਕਰੋੜ ਦੀ ਇਨਵੈਸਟਮੈਂਟ ਕਰਕੇ ਜਿਹੜਾ ਬੰਦਾ ਸ਼ਹਿਰ 'ਚ ਬੈਠਾ, ਉਹਦਾ ਲਿਵਿੰਗ ਸਟੈਂਡਰਡ ਤੇ 5 ਕਿੱਲੇ ਵਾਲੇ ਦਾ ਲਿਵਿੰਗ ਸਟੈਂਡਰਡ ਤੁਸੀਂ ਵੇਖ ਲਓ, ਉਹ ਵਿਚਾਰੇ ਨੂੰ ਮੈਚ ਹੀ ਨਹੀਂ ਕਰ ਸਕਦਾ, ਠੀਕ ਹੈ ਨਾ।
ਹੂੰ ਨਹੀਂ ਮੈਚ ਖਾਂਦਾ। ਹੂੰ
ਉਹ ਤਾਂ ਧੱਕੇ ਖਾ ਰਿਹਾ, ਉਹਦੇ ਝੋਨੇ ਦੇ ਢੇਰ ਤੇ ਬੈਠਾ, ਉਹਦੇ ਤੇ ਕੱਪੜੇ ਵੀ ਘਸਮੈਲੇ ਹੋਏ ਵੇ ਆ, ਉਹਦਾ ਬੱਚੇ ਦੀ ਫੀਸ ਵੀ ਨਹੀਂ ਚੰਗੇ ਸਕੂਲ ਦੀ ਪੜ੍ਹ ਸਕਦਾ।
ਹੂੰ ਹੂੰ
ਇੱਥੇ 2.5 ਕਰੋੜ ਵਾਲਾ ਜਿਹੜਾ ਹੈਗਾ ਉਹ 10-12 ਕਰੋੜ ਦਾ ਕੰਮ, ਉਹਨੂੰ ਹੋਰ ਫੈਸਿਲਿਟੀਆਂ ਮਿਲ, ਇਹ ਫੈਸਿਲਿਟੀਆਂ ਮਿਲ ਹੈ, ਉਹਨੇ ਇੱਕ ਜੇ ਬੂਥ ਹੀ ਲੈ ਲੇ ਇੱਕ, ਉਹਦੇ ਵਿੱਚ ਹੀ ਬਹਿ ਜਾਓ, ਮਹੀਨੇ ਦਾ 1.5-2 ਲੱਖ ਨਹੀਂ ਛੱਡਦਾ ਪਿਆ।
ਹੂੰ
ਘਰ ਫਲੈਟ ਲੈ ਲੇ, ਰਹਿਣ ਲੱਗ ਜੇ, ਕਾਰ ਵਧੀਆ ਤੇ ਚੜਿਆ ਆਊਗਾ, ਸਾਫ਼ ਕੱਪੜੇ ਹੋਣਗੇ, ਸਵੇਰੇ 9 ਵਜੇ 10 ਵਜੇ ਆਊਗਾ, ਸ਼ਾਮ ਨੂੰ ਤੁਰ ਜੂਗਾ, ਠੀਕ ਹੈ ਨਾ।
ਹੂੰ
ਵਿਹਲਾ ਬੈਠਾ ਹੋਊਗਾ, ਚਾਰ ਉਹਨੇ ਭਈਏ ਰੱਖੇ ਹੋਣਗੇ ਜਿਹੜੇ ਉਹਦਾ ਕੰਮ ਕਰ ਰਹੇ ਹੋਣਗੇ, ਠੀਕ ਹੈ।
ਹੂੰ
ਸੋ ਆਪਾਂ ਡਿਸਐਡਵਾਂਟੇਜ ਤੇ ਕੀਤੇ ਹੋਏ ਆ, ਆਪਾਂ ਨੂੰ ਇਸ ਪੋਜੀਸ਼ਨ ਤੇ ਲਿਆਂਦਾ ਕਿ ਆਪਾਂ ਨੂੰ ਹੌਲੀ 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 ਆਪਾਂ ਮਤਲਬ ਐਨ ਫਕੀਰਾਂ ਦੇ ਭਾਅ,
ਹੂੰ ਹੂੰ ਆਪਾਂ ਨੂੰ ਕਸਮੈਲੀ ਪਿਕਚਰ ਹੀ ਦਿਖਾਈ ਜਾ ਰਹੀ ਹੈ।
ਹਾਂ ਕਿਸਾਨ ਆ ਵੀ ਕਿਸਮੇ ਵਾਲੀ ਪਿਕਚਰ ਪੈਂਦੀ ਆ ਦਿਖਾ।
ਹੂੰ
ਤੇ ਓਪਰੈਸ਼ਨ, ਆਪਾਂ ਇੱਕ ਤਾਂ ਓਪਰੈਸਡ ਆ, ਇੱਕ ਤਾਂ ਆਪਣੇ ਤੇ ਮਤਲਬ ਪ੍ਰੈਸ਼ਰ ਆ, ਦੂਜਾ ਆਪਾਂ ਨੂੰ ਹੀ ਓਪਰੈਸਰ ਕਿਹਾ ਜਾਂਦਾ ਕਿ ਜਿਵੇਂ ਵੀ ਕਿਸਾਨ ਪਤਾ ਨਹੀਂ ਕੀ ਮੰਗਦਾ ਪਿਆ, ਅਲੱਗ ਕਰ ਐਸੀ ਚੀਜ਼ ਮੰਗਦਾ ਪਿਆ ਭਾਈ ਵੀ
ਹੂੰ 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 MSP ਦੇ ਮੁੱਦੇ ਤੇ ਲਾ ਲਓ।
ਤੁਸੀਂ ਉਹਦੀ ਐਂ ਕਰੋ, ਮੋਟਾ ਜਿਹਾ ਨੂੰ ਕਹੋ ਵੀ ਆਹ ਤੇਰੀ ਇਨਵੈਸਟਮੈਂਟ ਇਹਦੇ ਬਰਾਬਰ ਸਾਨੂੰ ਸ਼ਹਿਰੀਆਂ ਦੇ ਬਰਾਬਰ ਰਿਟਰਨ ਬਣਾ ਦਿਓ।
ਹੂੰ
ਅੱਜ ਆਪਾਂ ਸਾਰੇ ਤਾਂ ਹੀ ਨਿਕਲ ਰਹੇ ਆ ਨਾ, ਨਹੀਂ ਤਾਂ ਅਜੇਪਾਲ ਸਿੰਘ ਜਿਹੜਾ ਹੈਗਾ ਉਹ ਪਿੰਡ 'ਚ ਜ਼ਮੀਨ ਕਿਉਂ ਨਹੀਂ ਵਧਾਈ ਗਿਆ, ਉੱਥੇ ਫਿਰ ਕਾਨੂੰਨ ਬਣਾ ਦਿੰਦੇ ਆ ਕਿ ਵੀ ਇਦੋਂ ਵੱਧ ਨਹੀਂ ਤੂੰ ਲੈ ਸਕਦਾ।
ਸਹੀ ਹੈ। ਹੂੰ ਹੂੰ
ਮਤਲਬ ਹਰ ਪਾਸਿਓਂ ਆਪਾਂ ਨੂੰ ਐ ਬੰਨਤਾ, ਠੀਕ ਹੈ ਨਾ, ਕਿ ਨਾ ਸਾਨੂੰ ਵੱਡੇ ਹੋਣ ਦਿੱਤਾ ਹੈ, ਉਦੋਂ ਬਾਅਦ ਸਾਡੇ ਤੇ ਕਾਰਪੋਰੇਟ ਛੱਡ ਤੇ, ਤਾਂ ਇਹ ਤਾਂ ਪੂਰੀ ਨੀਤੀ ਤਹਿਤ ਆਪਾਂ ਨੂੰ ਡਿਸਟਰੋਏ ਕਰਤਾ।
ਹੂੰ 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 ਜੀ, ਆਖਰੀ ਸਵਾਲ ਆ ਮੇਰਾ। ਲੋਕ ਕਹਿਣਗੇ ਅਜੇਪਾਲ ਬਰਾੜ ਨੇ ਹੋਣੀ ਹੋ ਗਏ ਜਾਂ ਹੋਰ ਜਿਹੜੇ ਵੀ ਤੁਹਾਡੇ ਨਾਲ ਨੇ ਵੀ ਰੇਸਿਜ਼ਮ ਕਰਦੇ ਹੋ ਤੁਸੀਂ। ਜਦੋਂ ਇਹ ਗੱਲਾਂ ਸਾਡੇ ਨਾਲ ਕੈਨੇਡਾ ਅਮਰੀਕਾ ਦੇ ਵਿੱਚ ਹੁੰਦੀਆਂ ਜਾਂ ਕਿਤੇ ਹੁੰਦੀਆਂ ਨੇ, ਅਸੀਂ ਕਹਿੰਦੇ ਹਾਂ ਸਾਡੇ ਨਾਲ ਰੇਸਿਜ਼ਮ ਹੁੰਦਾ। ਜੇ ਇੱਥੇ ਆ ਕੇ ਪ੍ਰਵਾਸੀ ਮੰਨ ਲਓ ਉੱਚੇ ਅਹੁਦਿਆਂ ਤੇ ਚਲੇ ਜਾਣ ਜਾਂ ਇੱਥੇ ਆ ਕੇ ਰਹਿਣ ਲੱਗ ਜਾਣ, ਇੱਥੇ ਆ ਕੇ ਸਾਰਾ ਕੁਝ ਕਰਨ ਲੱਗ ਜਾਣ, ਫਿਰ ਸਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਸਾਡੇ ਤੇ ਗਲਬਾ ਪਾ ਰਹੇ ਨੇ।
ਦੇਖੋ, ਜੇ ਨੀਤੀ ਤਹਿਤ ਲਿਆ ਕੇ ਇੱਥੇ ਪ੍ਰਵਾਸੀ ਵਸਾਏ ਜਾਣਗੇ ਤੇ ਅਸੀਂ ਉਹਦੇ ਉਲਟ ਆਵਾਜ਼ ਚੱਕਦੇ ਹਾਂ ਤੇ ਮੈਨੂੰ ਕੋਈ ਰੇਸਿਸਟ ਕਹਿੰਦਾ ਤਾਂ ਫਿਰ ਮੈਂ ਰੇਸਿਸਟ ਹੀ।
ਹੂੰ
ਆਪਦੇ ਲੋਕਾਂ ਵਾਸਤੇ ਬੋਲਣਾ, ਆਪਦੇ ਇਲਾਕੇ ਨੂੰ ਪ੍ਰੋਟੈਕਟ ਕਰਨਾ, ਆਪਦੇ ਜਿਹੜਾ ਕੁਲਬਾ ਹੈ ਉਹਨੂੰ ਬਚਾ ਕੇ ਰੱਖਣਾ, ਆਪਦੇ ਸੱਭਿਆਚਾਰ ਨੂੰ ਬਚਾ ਕੇ ਰੱਖਣਾ, ਜੇ ਰੇਸਿਜ਼ਮ ਆ ਨਾ, ਤੇ ਮੈਨੂੰ ਰੇਸਿਸਟ ਕਹਾਉਣ 'ਚ ਵੀ ਕੋਈ ਐਡਾ ਦੁੱਖ ਨਹੀਂਗਾ, ਕੋਈ ਮੇਰੇ ਤੇ ਵੱਡੀ ਗੱਲ ਨਹੀਂ, ਠੀਕ ਹੈ। ਮੈਂ ਕਿਉਂਕਿ ਸਮਝਦਾ ਕਿ ਇਹ ਸਾਰਾ ਕੁਝ ਸਾਡੇ ਨੀਤੀ ਤਹਿਤ ਸਾਡੇ ਉੱਤੇ ਹਮਲਾ ਹੋ ਰਿਹਾ। ਜੇ ਨੀਤੀ ਤਹਿਤ ਹਮਲਾ ਹੋਊਗਾ ਤਾਂ ਮੈਨੂੰ ਰੇਸਿਸਟ ਕਹੀ ਜਾਂ ਮੈਂ ਰੇਸਿਸਟ ਹਾਂ।
ਤਾਂ ਸਰ ਤੁਹਾਡੇ ਕੋਲ ਕੀ ਬਦਲ ਹੈ ਇਹਦਾ, ਮਤਲਬ ਤੁਹਾਡੇ ਕੋਲ ਕੀ ਮਾਡਲ ਹੈ ਇਸ ਚੀਜ਼ ਦਾ?
ਦੇਖੋ, ਪਹਿਲੀ ਗੱਲ ਤਾਂ ਸਰਕਾਰਾਂ ਨੂੰ ਪਾਲਿਸੀ ਚੇਂਜ ਲਿਆਉਣੀ ਚਾਹੀਦੀ ਹੈ। ਘੱਟੋ ਘੱਟ,
ਕਿਉਂਕਿ ਖਹਿਰਾ ਦਾ ਬਿਆਨ ਆਇਆ ਇਸ ਦੇ ਉੱਪਰ ਵੀ।
ਨਹੀਂ, ਉਹ ਮੈਂ ਨਹੀਂ ਐਗਰੀ ਕਰਦਾ। ਉਹ ਵੇਖੋ, ਪਹਿਲੀ ਗੱਲ ਤਾਂ ਤੁਸੀਂ ਉਹ ਰਿਪੋਰਟ ਪੜ੍ਹੋ। ਮੈਂ ਸਾਰਿਆਂ ਨੂੰ ਇਹ ਕਹਿਣਾ ਕਿ ਤੁਸੀਂ ਜਿਹੜੀ ਇੰਟਰਸਟੇਟ ਮਾਈਗ੍ਰੇਸ਼ਨ ਪਾਲਿਸੀ ਇੰਡੈਕਸ ਦੀ ਜਿਹੜੀ 2019 ਦੀ ਰਿਪੋਰਟ ਆਈ ਉਹਨੂੰ ਪੜ੍ਹੋ।
ਹੂੰ ਹਾਂਜੀ। ਹੂੰ
ਉਹਦੇ ਵਿੱਚ 63 ਪੁਆਇੰਟ ਆ ਜਿਹੜੇ ਮਾਈਗ੍ਰੇਸ਼ਨ ਨੂੰ ਹੈਲਪ ਕਰਦੇ ਆ ਦੂਜੀ ਜਗ੍ਹਾ।
ਹੂੰ
ਉਹ 63 ਪੁਆਇੰਟਾਂ 'ਚ ਪੰਜਾਬ ਜਿਹੜਾ ਪੰਜਾਬ ਬਾਕੀਆਂ ਦੇ ਬਰਾਬਰ ਸਾਰਾ ਕੁਝ ਦੇ ਰਿਹਾ, ਦੋ ਚੀਜ਼ਾਂ 'ਚ ਪੰਜਾਬ ਐਕਸਟਰਾ ਦੇ ਰਿਹਾ ਹੈ।
ਹਾਂਜੀ।
ਉਹ ਆ ਕਿ ਅਸੀਂ ਬਹੁਤ ਜਲਦੀ ਉਹਨਾਂ ਨੂੰ ਇਲੈਕਸ਼ਨ ਪ੍ਰੋਸੈਸ 'ਚ ਲੈ ਆਉਂਦੇ ਆ ਤੇ ਸ਼ਹਿਰਾਂ ਦੇ ਵਿੱਚ ਸ਼ਹਿਰੀ ਆਵਾਸ ਯੋਜਨਾ 'ਚ ਘਰ ਦਿੰਦੇ ਆ।
ਹੂੰ ਹੂੰ
ਸ਼ਹਿਰੀ ਆਵਾਸ ਯੋਜਨਾ 'ਚ ਜਿਹੜਾ ਘਰ ਆ ਉਹ ਪਹਿਲਾਂ ਮੂਲ ਨਿਵਾਸੀ ਨੂੰ ਮਿਲੇ।
ਹੂੰ
ਜਿਹੜਾ ਸਾਡਾ ਭਰਾ ਇੱਥੇ ਜਿਹਦੇ ਕੋਲੇ ਘਰ ਹੈ ਨਹੀਂਗਾ, ਹੈ ਚਾਹੇ ਉਹ ਪਿੰਡ 'ਚ ਬੈਠਾ ਹੈ, ਸ਼ਹਿਰ 'ਚ ਬੈਠਾ ਹੈ, ਜਿਹੜਾ ਸਾਡੇ ਪੰਜਾਬੀ ਹੈਗਾ, ਜਿਹੜਾ ਘੱਟੋ ਘੱਟ ਇੱਕ ਜਨਰੇਸ਼ਨ ਪੁਰਾਣਾ ਪੰਜਾਬੀ ਹੈਗਾ ਜਾਂ ਦੋ ਜਨਰੇਸ਼ਨ ਪੁਰਾਣਾ ਪੰਜਾਬੀ ਆ, ਸਭ ਤੋਂ ਪਹਿਲਾਂ ਤਾਂ ਉਹਨੂੰ ਜਿਹੜਾ ਪੰਜਾਬੀ ਮੂਲ ਦਾ ਬੰਦਾ ਉਹਨੂੰ ਮਿਲੇ।
ਹੂੰ ਹਾਂਜੀ।
ਸੋ ਪਹਿਲੀ ਸ਼ਰਤ, ਪਹਿਲੀ ਗੱਲ ਮੈਂ ਕਹਿੰਦਾ ਕਿ ਜੇ ਰੋਕਣਾ ਤੁਸੀਂ ਤਾਂ 63 ਪਾਲਿਸੀ ਪੁਆਇੰਟਸ ਦੇ ਵਿੱਚੋਂ ਪਹਿਲੀ ਸ਼ਰਤ ਇਹ ਆ ਕਿ ਜਿਹਦੇ 'ਚ ਪੰਜਾਬ ਉਹਨਾਂ ਨੂੰ ਘਰ ਦੇ ਰਿਹਾ ਸ਼ਹਿਰੀ ਆਵਾਸ ਯੋਜਨਾ 'ਚ, ਉਹ ਬੰਦ ਕਰੇ ਤੇ ਘਰ ਸਿਰਫ ਪੰਜਾਬ ਦੇ ਮੂਲ ਨਿਵਾਸੀ ਵਾਸਤੇ ਹੋਵੇ।
ਹੂੰ ਹੂੰ ਹੂੰ
ਪਹਿਲੀ ਗੱਲ ਜਿਹੜਾ ਸਰਕਾਰ ਨੇ ਹੈਲਪ ਕਰਨੀ ਹੈ ਪ੍ਰਾਈਮ ਮਿਨਿਸਟਰ ਆਵਾਸ ਯੋਜਨਾ ਤੇ ਸ਼ਹਿਰੀ ਆਵਾਸ ਯੋਜਨਾ 'ਚ।
ਹਾਂਜੀ।
ਦੂਜੀ ਗੱਲ ਆ, ਵੋਟ ਬਣਨ ਵਾਸਤੇ ਘੱਟੋ ਘੱਟ ਤੁਸੀਂ 20 ਸਾਲ ਦਾ ਜਾਂ 25 ਸਾਲ ਦਾ ਵਕਫਾ ਬਣਾਓ ਕਿ ਤੂੰ 20 ਸਾਲ ਤੋਂ ਇੱਥੇ ਜੇ ਰਹਿ ਰਿਹਾ ਫਿਰ ਅਸੀਂ ਤੇਰੀ ਵੋਟ ਕੰਸੀਡਰ ਕਰਾਂਗੇ।
ਹੂੰ
ਇਹ ਨਹੀਂ ਅੱਜ ਉਤਰਿਆ ਟ੍ਰੇਨ ਤੋਂ 5 ਦਿਨਾਂ ਬਾਅਦ ਆਧਾਰ ਕਾਰਡ ਬਣਿਆ ਤੇ 10ਵੇਂ ਦਿਨ ਵੋਟ ਬਣ ਗਈ, ਇਹ ਬੰਦ ਹੋਣਾ ਚਾਹੀਦਾ।
ਹੂੰ ਹਾਂਜੀ। ਜੀ।
ਇਹ ਦੋ ਚੀਜ਼ਾਂ ਜੇ ਬੰਦ ਹੋ ਜਾਣਗੀਆਂ ਤਾਂ ਆਪਣੇ ਆਪ ਹੀ ਮਾਈਗ੍ਰੇਸ਼ਨ ਕਰਨੀ। ਤੀਜਾ ਮੈਂ ਕਹਿੰਦਾ ਵੀ ਜਦੋਂ ਵੀ ਕੋਈ ਬੰਦਾ ਉਤਰੇ ਐਜ਼ ਅ ਮਾਈਗ੍ਰੈਂਟ ਇੱਥੇ, ਉਹਦੀ ਇੱਕ ਤਾਂ ਹੈਲਥ ਚੈੱਕ ਕਰੋ, ਬਹੁਤ ਵੱਡੀ ਮੈਜੋਰਿਟੀ ਚ ਟੀਬੀ ਕੈਰੀਅਰਸ ਆਉਂਦੇ, ਠੀਕ ਹੈ ਜੀ।
ਹੂੰ ਹਾਂਜੀ। ਹੂੰ ਹੂੰ
ਤੇ ਦੂਜਾ ਉਹਦਾ ਕ੍ਰਿਮੀਨਲ ਰਿਕਾਰਡ ਚੈੱਕ। ਇਹ ਦੋ ਕੰਮ ਤਾਂ ਹੁਣੇ ਇੰਪਲੀਮੈਂਟ ਕਰ ਸਕਦੀ ਸਰਕਾਰ, 10 ਮਿੰਟਾਂ ਦਾ ਹੀ ਕੰਮ ਕਿ ਆਹ ਦੋ ਤੁਸੀਂ ਚੈੱਕ ਕਰਾਓ ਤੇ ਵੀ ਕਿਸੇ ਕ੍ਰਿਮੀਨਲ ਰਿਕਾਰਡ ਹਰੇਕ ਦਾ ਚੈੱਕ ਹੋਣਾ ਚਾਹੀਦਾ ਤੇ ਹੈਲਥ ਚੈੱਕ ਹੋਣਾ ਚਾਹੀਦਾ ਕਿ ਬਿਮਾਰੀ ਤਾਂ ਨਹੀਂ ਨਾਲ ਲੈ ਕੇ ਆ ਰਹੇ।
ਹੂੰ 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 ਹੂੰ
ਇਹ ਆਪਾਂ ਵੀ ਤਾਂ ਜਾਂਦੇ ਬਾਹਰ ਕਰਾਉਣਾ ਹੀ ਆ।
ਸਹੀ ਹੈ। ਜਿਹੜੇ ਪ੍ਰਵਾਸੀਆਂ ਦੀ ਸਾਈਡ ਲੈਂਦੇ ਨੇ, ਜਿਹੜੇ ਬੰਦੇ ਕਹਿੰਦੇ ਨੇ, ਮਤਲਬ ਉਹ ਇਹ ਵੀ ਕਹਿੰਦੇ ਨੇ ਮਤਲਬ ਪੰਜਾਬੀ ਵੀ ਬਾਹਰਲੇ ਸੂਬਿਆਂ ਜਾ ਕੇ ਵਸੇ ਹੀ ਨੇ।
ਤੇ ਪੰਜਾਬੀ ਆ ਜਿਹੜੇ ਵਸੇ ਉਹਨਾਂ ਤੇ ਵੀ ਇਹ ਚੀਜ਼ਾਂ ਲਾ ਦਿਓ, ਆਪਾਂ ਕਿਹੜਾ ਕਹਿੰਦੇ ਕਿ ਨਾ ਲਾਓ।
ਹੂੰ
ਪਹਿਲੀ ਗੱਲ ਤਾਂ ਪੰਜਾਬੀ ਕਿੰਨੀ ਕੁ ਪੰਜਾਬੀਆਂ ਨੇ ਜਾ ਕੇ ਵਸ ਕੇ ਕਿਹੜਾ ਇਲਾਕਾ ਹੈ ਜਿਹੜਾ ਜਿਹਦਾ ਮਹਾਂਦਰਾ ਹੀ ਬਦਲਤਾ ਹੋਵੇ, ਪਹਿਲੀ ਗੱਲ।
ਹੂੰ ਹੂੰ
ਦੂਜੀ ਗੱਲ, ਜੇ ਵਸੇ ਆ, let's assume ਵਸੇ ਹਨਾ, ਤਾਂ ਵਸੇ ਆ ਤਾਂ ਉਹਨਾਂ ਤੇ ਲਾ ਦਿਓ, ਇਹ ਇੰਪਲੀਮੈਂਟ ਉਹਨਾਂ ਤੇ ਹੁੰਦਾ ਹੋਵੇ ਤੇ ਇੰਪਲੀਮੈਂਟ ਹੋ ਰਿਹਾ ਨਾ, ਆਪਾਂ ਇਕੱਲੇ ਤਾਂ ਨਹੀਂ ਕਹਿ ਰਹੇ ਇਹ ਗੱਲ।
ਹੂੰ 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 ਹੂੰ
ਪੰਜਾਬ ਤਾਂ ਹਿੰਦੁਸਤਾਨ ਦੇ ਵਿੱਚ ਜਿੱਥੇ ਸਭ ਤੋਂ ਪ੍ਰਵਾਸ ਕਰਨ ਵਾਸਤੇ ਚੰਗੀਆਂ ਜਗ੍ਹਾ, ਉਹਦੇ ਚੋਂ ਪਹਿਲੀਆਂ ਤਿੰਨਾਂ ਚੋਂ ਆਉਂਦਾ, ਠੀਕ ਹੈ।
ਪੰਜਾਬ।
ਤੇ ਆਪਾਂ ਜੇ ਹਿਮਾਚਲ 'ਚ ਜਾਣਾ ਹੋਵੇ ਤਾਂ ਮੁਸ਼ਕਲ ਆਪਣੇ, ਤੇ ਆਪਾਂ ਨੂੰ ਗਿੱਠ ਜਗ੍ਹਾ ਨਹੀਂ ਮਿਲਦੀ।
ਆਪਾਂ ਨੂੰ ਇੱਕ ਗਿੱਠ ਜਗ੍ਹਾ ਨਹੀਂ ਮਿਲਦੀ।
15 ਸਾਲ ਬਾਅਦ ਆਪਣੀ 20 ਸਾਲਾਂ ਬਾਅਦ ਵੋਟ ਬਣੂਗੀ ਉੱਥੇ, ਫਿਰ ਆਪਾਂ ਨੂੰ ਕੋਈ ਸੇ ਸ਼ਹਿਰੀ ਆਵਾਸ ਯੋਜਨਾ, ਫਲਾਨੀ ਯੋਜਨਾ ਦਾ ਫਾਇਦਾ ਵੀ ਨਹੀਂ ਮਿਲੂਗਾ।
ਹੂੰ ਹੂੰ
ਆਪਾਂ ਪੈਸੇ ਖਰਚਾਂਗੇ ਤਾਂ ਵੀ ਨਹੀਂ ਜ਼ਮੀਨ ਮਿਲੂਗੀ ਆਪਾਂ ਨੂੰ।
ਹੂੰ ਹੂੰ
ਸੋ ਉਹ ਜਿਹਾ ਪਾਲਿਸੀ ਬਣਾ ਦੇਣ, ਆਪਾਂ ਨੂੰ ਕੋਈ ਪ੍ਰੋਬਲਮ। ਉਹ ਤਾਂ ਬਣੀਆਂ ਵੀ ਉਹਨਾਂ ਦੀਆਂ, ਉਹੀ ਲਾਗੂ ਪੰਜਾਬ 'ਚ ਕਰ ਦੇਣ।
ਹੂੰ ਹੂੰ ਸਹੀ। ਤਾਂ ਧੰਨਵਾਦ ਬਰਾੜ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।